ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਕਹਿ ਲਈਏ, ਖਬਰ ਕਹਿ ਲਓ ਜਾਂ ਮੁੱਦਾ ਕਹਿ ਲਓ ਜਾਂ ਜੋ ਤੁਹਾਡੇ ਮਨ ਦੇ ਵਿੱਚ ਆਵੇ, ਅਸੀਂ ਦਰਸ਼ਕਾਂ ਤੇ ਛੱਡਾਂਗੇ। ਜੋ ਚਰਚਾ ਪੰਜਾਬ ਦੇ ਵਿੱਚ ਰਹੀ ਪਿਛਲੇ ਕੁਝ ਦਿਨਾਂ ਦੇ ਵਿੱਚ, ਉਹਦੇ ਉੱਤੇ ਗੱਲਬਾਤ ਨੂੰ ਅੱਗੇ ਵਧਾਵਾਂਗੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਬਹੁਤ ਧੰਨਵਾਦ ਸੁਖਵਿੰਦਰ ਜੀ, ਤੇ ਤੁਹਾਡੇ ਰਾਹੀਂ ਜਿੰਨੇ ਵੀ ਸਾਰੇ ਸੂਝਵਾਨ ਲੋਕ ਜੁੜੇ ਨੇ, ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੈਮ, ਤੁਸੀਂ ਵੀ ਵੇਖਿਆ ਹੋਣਾ ਕਿ ਉੱਪਲ ਫਾਰਮ ਜਾਂ ਟਰੈਕਟਰ ਵਾਲੀ ਕੁੜੀ ਜਾਂ ਜੋ ਵੀ ਮੀਡੀਆ ਦੇ ਵਿੱਚ ਚੱਲਿਆ, ਸੋਸ਼ਲ ਮੀਡੀਆ ਤੇ ਅਸੀਂ ਵੀ ਬਹੁਤ ਕੁਝ ਸੁਣਿਆ, ਪੜ੍ਹਿਆ, ਦੇਖਿਆ। ਦੋਹਾਂ ਪਰਿਵਾਰਾਂ ਦੇ ਵਿੱਚ ਆਪਸੀ ਜੋ ਰੌਲਾ ਰੱਪਾ ਪਿਆ, ਕੁਝ ਅਸ਼ਲੀਲ ਵੀਡੀਓਜ਼ ਨੂੰ ਲੈ ਕੇ ਜਾਂ ਜੋ ਵੀ, ਪੁਲਿਸ ਤੇ ਇੱਕ ਪ੍ਰੈਸ਼ਰ ਰਿਹਾ, ਪਰਚਾ ਹੋਇਆ, ਜਿਹੜੇ ਮੈਡਮ ਵੂਮਨ ਕਮਿਸ਼ਨ ਦੇ ਨੇ ਪੰਜਾਬ ਦੇ, ਉਹਨਾਂ ਨੇ ਵੀ ਇੰਟਰਫੇਅਰ ਕੀਤਾ, ਸੂ ਮੋਟੋ ਨੋਟਿਸ ਲਿਆ। ਬਹੁਤ ਸਾਰੇ ਸਵਾਲ ਉਦੋਂ ਬਾਅਦ ਖੜੇ ਹੋਏ ਜਦੋਂ ਦੋਹਾਂ ਪਰਿਵਾਰਾਂ ਸਮਝੌਤਾ ਹੋਇਆ। ਕਈ ਲੋਕ ਮੈਂ ਕਮੈਂਟਾਂ 'ਚ ਵੇਖਿਆ, ਇਹ ਪੜ੍ਹਦੇ ਲਿਖਦੇ ਵੇਖੇ ਗਏ, ਜਿਹੜੇ ਕਹਿੰਦੇ ਕਿ ਜੀ ਤੁਸੀਂ ਕੀ ਚਾਹੁੰਦੇ ਸੀ ਕਿ ਪਰਿਵਾਰ ਲੜਦੇ ਰਹਿਣ ਜਾਂ ਉਹ ਮੁੰਡੇ ਨੂੰ ਪੋਕਸੋ ਐਕਟ ਦੇ ਅਧੀਨ ਜਿਹੜਾ ਉਹ ਸਜ਼ਾ ਹੋ ਜੇ। ਮਤਲਬ ਇਸ ਤਰ੍ਹਾਂ ਦੇ ਸਵਾਲ ਖੜੇ ਹੋਏ। ਅਸੀਂ ਸਮਝਣਾ ਚਾਹਾਂਗੇ ਕਿ ਇਕੱਲਾ ਇਹ ਮਾਮਲਾ ਨਹੀਂ, ਇਹੋ ਜਿਹੇ ਬਹੁਤ ਮਾਮਲੇ ਨੇ ਜਿਹਦੇ ਉੱਤੇ ਪੁਲਿਸ ਵੀ ਚਾਹੁੰਦੀ ਹੈ ਕਿ ਅਸੀਂ ਕਾਰਵਾਈ ਕਰੀਏ, ਵੂਮਨ ਕਮਿਸ਼ਨ ਵੀ ਚਾਹੁੰਦਾ ਹੈ ਕਿ ਅਸੀਂ ਸੂ ਮੋਟੋ ਨੋਟਿਸ ਲਈਏ। ਮੁੜ ਕੇ ਲੋਕ ਕਹਿੰਦੇ ਨੇ ਜੀ ਤੁਸੀਂ ਨੋਟਿਸ ਕਿਉਂ ਨਹੀਂ ਲਿਆ? ਅਦਾਲਤਾਂ ਨੂੰ ਕਿਹਾ ਜਾਂਦਾ ਕਿ ਦੇਖੋ ਜੀ ਏਡੇ ਵੱਡੇ ਕਾਂਡ ਵਾਪਰ ਜਾਂਦੇ ਨੇ, ਨੋਟਿਸ ਕਿਉਂ ਨਹੀਂ ਲੈਂਦੇ? ਅਸੀਂ ਇਸ ਇੱਕ ਕੇਸ ਨੂੰ ਜੇ ਪੰਜਾਬ ਦੀਆਂ ਸਮੁੱਚੀਆਂ ਉਹਨਾਂ ਧੀਆਂ ਭੈਣਾਂ ਜਾਂ ਔਰਤਾਂ ਦੇ ਉੱਤੇ ਹੁੰਦੀ ਜ਼ਿਆਦਤੀ ਨੂੰ ਲੈ ਕੇ ਲਾਈਏ ਤਾਂ ਤੁਹਾਡਾ ਕੀ ਮੰਨਣਾ ਹੈ ਇਸ ਸਭ ਦੇ ਬਾਰੇ ਕਿ ਇਹ ਜੋ ਕੁਝ ਵੀ ਚੱਲਿਆ, ਲੋਕਾਂ ਨੇ ਤਾਂ ਇਹਨੂੰ ਪੰਜਾਬ ਦਾ ਮੁੱਦਾ ਬਣਾ ਲਿਆ, ਪਰ ਏਦਾਂ ਲੱਗਿਆ ਕਿ ਜਿਵੇਂ ਇੱਕ ਮੀਡੀਆ ਇੰਟੈਂਸ਼ਨ ਕ੍ਰੀਏਟ ਕੀਤੀ ਗਈ, ਉਸ ਤੋਂ ਬਾਅਦ ਸਮਝੌਤਾ ਹੋ ਗਿਆ, ਤਾਂ ਲੋਕ ਵੀ ਆਪਣੇ ਜਿਵੇਂ ਕਹਿੰਦੇ ਕਿ ਮੂੰਹ 'ਚ ਉਂਗਲਾਂ ਦੇ ਕੇ ਸੋਚਣ ਲੱਗੇ ਕਿ ਅਸੀਂ ਕਿਹਦੇ ਹੱਕ ਵਿੱਚ ਖੜੀਏ ਜਾਂ ਕਿਹਦੇ ਹੱਕ ਵਿੱਚ ਬੋਲੀਏ ਜਾਂ ਪੰਜਾਬ ਵਿੱਚ ਇਹ ਚੱਲ ਕੀ ਰਿਹਾ। ਜੀ।
ਸੁਖਵਿੰਦਰ ਜੀ, ਸਭ ਤੋਂ ਪਹਿਲੀ ਗੱਲ ਮੈਂ ਇਹ ਪੁੱਛਣਾ ਚਾਹੁੰਦੀ ਹਾਂ ਸਾਰੇ ਸੂਝਵਾਨ ਜਿੰਨੇ ਵੀ ਜੁੜੇ ਨੇ ਕਿ ਭਾਈ ਬੱਚੇ ਚੁਫੇਰੇ ਹਰ ਘਰ ਵਿੱਚ ਹੁੰਦੇ ਦੇਖ ਰਹੇ ਹੋ, ਕੋਈ ਵਿਰਲੇ ਹੋਣਗੇ ਚਲੋ ਜਿੱਥੇ ਨਹੀਂ ਹੁੰਦੇ, ਪਰ ਜੇ ਹਰ ਘਰ ਵਿੱਚ ਬੱਚੇ ਹੁੰਦੇ ਨੇ ਤਾਂ ਕੋਈ ਅਸਮਾਨ ਤੋਂ ਲਾਹ ਕੇ ਤਾਂ ਲਿਆਂਦਾ ਨਹੀਂ, ਸਰੀਰਕ ਸੰਬੰਧਾਂ ਦੇ ਨਾਲ ਹੀ ਹੁੰਦੇ ਨੇ। ਕਹਿਣ ਦਾ ਭਾਵ ਮੇਰਾ ਇਹ ਹੈ ਕਿ ਸਰੀਰਕ ਸੰਬੰਧ ਜਿਸ ਉੱਤੇ ਗੱਲ ਕਰਨੀ ਵਰਜਿਤ ਹੈ, ਉਸੇ ਚੀਜ਼ ਨੂੰ ਜਿਸ ਢੰਗ ਨਾਲ ਨਵੀਂ ਪੀੜ੍ਹੀ ਗਿਰਾਵਟ ਦੀ ਹੱਦ ਤੱਕ ਉਸ ਨੂੰ ਵਰਤ ਰਹੀ ਹੈ ਇੱਕ ਫੋਕੀ ਸ਼ੋਹਰਤ ਦੇ ਵਾਸਤੇ, ਮੈਂ ਵਿਊਜ਼ ਲੈਣੇ ਨੇ ਤੇ ਉੱਥੋਂ ਕਮਾਈ ਕਰਨੀ ਹੈ, ਇਸ ਤੋਂ ਵੱਧ ਸੋਚ ਕੁਝ ਵੀ ਨਹੀਂ।
ਹੂੰ
ਉਸ ਵਿੱਚ ਇਸ ਹੱਦ ਤੱਕ ਗਿਰਾਵਟ ਵੀ ਆਹ ਦੇਖੋ ਜੀ ਮੈਂ ਸਹੁਰੇ ਨਾਲ ਲੱਗੀ ਹਾਂ, ਦੇਖੋ ਜੀ ਮੈਂ ਦਿਓਰ ਨਾਲ, ਆਹ ਦੇਖੋ ਜੀ ਮੈਂ ਜੇਠ ਨਾਲ ਲੱਗੀ ਹਾਂ ਜੀ, ਆਹ ਮੈਂ ਆਪਣੇ ਦੋਸਤ ਨਾਲ ਜੀ ਇੱਥੇ, ਯਾਨੀ ਅਸੀਂ ਕੀ ਚੀਜ਼ ਉਜਾਗਰ ਕਰ ਰਹੇ ਹਾਂ ਤੇ ਕੀ ਦਿਖਾਣਾ ਚਾਹੁੰਦੇ ਹਾਂ। ਪਰ ਵੱਡਾ ਜੋ ਸਵਾਲ ਇਹ ਉੱਠਦਾ, ਵੇਖ ਕੌਣ ਰਹੇ ਨੇ?
ਹੂੰ
ਜਿਸ ਢੰਗ ਨਾਲ ਇਸ ਨੂੰ 12 ਲੱਖ, ਇੱਕ ਨੂੰ 10 ਲੱਖ, ਇੱਥੇ 9 ਲੱਖ ਵਿਊਜ਼ ਮਿਲ ਗਏ ਜੀ, ਕੀ ਦੇਖਣਾ ਚਾਹਿਆ ਲੋਕਾਂ ਨੇ?
ਬਿਲਕੁਲ।
ਦੂਸਰੇ ਦੇ ਘਰਾਂ ਵਿੱਚ ਝਾਤ ਮਾਰਨੀ ਸਾਡੀ ਫਿਤਰਤ ਬਣ ਚੁੱਕੀ ਹੈ। ਸਾਡੀ ਸੋਚ ਉੱਥੇ ਤੱਕ ਸੀਮਤ ਹੋ ਗਈ ਕਿ ਅਸੀਂ ਦੂਜੇ ਨਾਲ ਕੀ ਵਾਪਰ ਰਿਹਾ ਦੇ ਵਿੱਚ ਝਾਤ ਮਾਰ ਲਈਏ, ਸਾਡੇ ਆਪਣੇ ਅਸਲ ਮੁੱਦੇ ਕਿੱਥੇ ਜਾਂਦੇ ਨੇ ਉਹ ਟੱਠੇ ਖੂਹ 'ਚ ਜਾਣ। ਇਹ ਹੁੰਦਾ ਜੇ ਤੁਹਾਡੀ ਵਿਸ਼ਾਲ ਸੋਚ ਹੈ ਕਿ ਬਿਲਕੁਲ ਸੰਕੀਰਨ ਨਿੱਕੀ ਜਿਹੀ ਸੋਚ ਹੈ। ਸਾਰਾ ਕੁਝ ਇਸ ਉੱਤੇ ਆਧਾਰਿਤ ਹੁੰਦਾ ਕਿ ਤੁਹਾਡੀ ਬੁਨਿਆਦ ਕਿਵੇਂ ਦੀ ਸੀ।
ਹੂੰ
ਤੁਸੀਂ ਜਿਸ ਘਰ ਵਿੱਚ ਪੈਦਾ ਹੋਏ ਹੋ ਉਸ ਘਰ ਵਿੱਚ ਕੀ ਘਰੇਲੂ ਹਿੰਸਾ ਹੋ ਰਹੀ ਹੈ, ਉਸ ਘਰ ਵਿੱਚ ਕੀ ਵਾਈਫ ਸਵੈਪਿੰਗ ਹੋ ਰਹੀ ਹੈ, ਉਸ ਘਰ ਵਿੱਚ ਕੀ ਦੋਨੋਂ ਮਾਂ ਜਾਂ ਪਿਓ ਦਾਰੂ ਪੀਂਦੇ ਰਹਿੰਦੇ ਨੇ, ਦੋਨੋਂ ਕੀ ਡਰੱਗ ਐਡਿਕਟ ਨੇ। ਯਾਨੀ ਉਸ ਥਾਂ ਤੋਂ ਸ਼ੁਰੂ ਹੋਇਆ ਉਸ ਬੱਚੇ ਦੀ ਕੀ ਬੁਨਿਆਦ ਹੋਏਗੀ, ਕੀ ਉਹਦੇ ਸੁਪਨੇ ਹੋ ਸਕਦੇ ਨੇ, ਕੀ ਉਹ ਬਣਨਾ ਚਾਹੇਗਾ, ਤੋਂ ਲੈ ਕੇ ਇੱਕ ਦੂਸਰਾ ਟੱਬਰ ਜਿਸ ਵਿੱਚ ਘਰ ਦੇ ਵਿੱਚ ਰੋਲ ਮਾਡਲ ਦਿਸਦੇ ਹੋਣ। ਹੁਣ ਇਹ ਦੋਨਾਂ ਦਾ ਤੁਹਾਡੇ ਹੀ ਸਾਹਮਣੇ ਹੈ ਕਿ ਕੌਣ ਕਿੰਨਾ ਤਗੜੀ ਸ਼ਖਸੀਅਤ ਵਾਲਾ ਬਣੇਗਾ, ਕੀ ਕਿਰਦਾਰ ਕਿਸ ਦਾ ਕਿਵੇਂ ਦਾ ਹੋਏਗਾ। ਵੱਡੀ ਪੱਧਰ ਤੇ ਅਨਪੜ੍ਹਤਾ ਸਾਡੀ ਸੋਚ ਨੂੰ ਜੰਦਰੇ ਲਾ ਰਹੀ ਹੈ। ਸੋ ਇਹੀ ਸਾਡੇ, ਕਿਉਂਕਿ ਜਿੰਨਾ ਅਸੀਂ ਪੜ੍ਹਦੇ ਹਾਂ ਦਿਮਾਗ ਰੁਸ਼ਨਾਉਂਦਾ, ਸਾਨੂੰ ਸਮਝ ਆਉਂਦੀ ਹੈ ਕਿ ਅਸੀਂ ਕੀ ਵੇਖਣਾ ਚਾਹੁੰਦੇ ਹਾਂ, ਕੀ ਸੋਚਣਾ ਚਾਹੁੰਦੇ ਹਾਂ ਤੇ ਕਿੱਥੇ ਅਸੀਂ ਜਾਣਾ ਚਾਹੁੰਦੇ ਹਾਂ। ਜੇ ਸਾਡੀ ਸੋਚ ਇੱਥੇ ਤੱਕ ਸੀਮਤ ਹੈ ਕਿ ਨਾਲ ਦੇ ਘਰ ਵਿੱਚ ਕੀ ਹੋ ਰਿਹਾ, ਉਹਨਾਂ ਦੇ ਸਰੀਰਕ ਸੰਬੰਧਾਂ ਬਾਰੇ ਤਸਵੀਰਾਂ ਬਣਨੀਆਂ ਤੇ ਉਹਨੂੰ ਸਭ ਤੋਂ ਵੱਧ ਵਿਊਜ਼ ਲੈਣੇ, ਤਾਂ ਇਸ ਬੰਦੇ ਦੀ ਸੋਚ ਕੋਈ ਉਸਾਰੂ ਜੇ ਤੁਸੀਂ ਗਿਣਦੇ ਹੋ ਫਿਰ ਤਾਂ ਬਸ ਹੱਦ ਹੀ ਹੋ ਚੁੱਕੀ ਹੈ। ਸੋ ਸਾਡਾ ਸਾਰੇ ਦਾ ਸਾਰਾ, ਯਾਨੀ ਕਿ ਮੈਂ ਕੀ ਤੁਸੀਂ ਕੀ ਹਰ ਬੰਦਾ ਆਪਣਾ ਕੰਮਕਾਰ ਛੱਡ ਕੇ ਅਸੀਂ ਇੱਕੋ ਹੀ ਮੁੱਦੇ ਤੇ ਬਹਿ ਗਏ ਹਾਂ ਵੀ ਭਾਈ ਉਹਨਾਂ ਦੇ ਲੜਾਈ ਝਗੜੇ ਦੇ ਵਿੱਚ ਅਸੀਂ ਆਪਣਾ ਨੱਕ ਕਿਉਂ ਨਹੀਂ ਘੁਸੇੜਿਆ, ਕਿ ਉਹਦੇ ਵਿੱਚ ਅਸੀਂ ਅਸਲ ਵਿੱਚ ਦੇਖਿਆ ਕਿ ਇਹ ਸਮਾਜਿਕ ਨਿਗਾਰ ਕਿੱਥੇ ਤੱਕ ਪਹੁੰਚਿਆ ਕਿ ਔਰਤ ਕਦੇ ਜਦੋਂ ਜੂਝਦੀ ਸੀ ਆਪਣੀ ਬਰਾਬਰੀ ਲਈ ਤੋਂ ਲੈ ਕੇ ਅੱਜ ਇੱਕ ਉਹ ਤਸਵੀਰ ਦੇਖਣ ਨੂੰ ਮਿਲਦੀ ਜੇ ਜਿੱਥੇ ਔਰਤ ਨੰਗੇ ਮੂੰਹ ਪੂਰੇ ਖੁੱਲੇ ਆਮ ਸਰੇਆਮ ਦੱਸ ਸਕਦੀ ਹੈ, ਹਾਂਜੀ ਮੈਂ ਬਣਾ ਰਹੀ ਹਾਂ, ਮੇਰੀ ਵੀਡੀਓ ਦੇਖੋ, ਮੈਂ ਸਰੀਰਕ ਸੰਬੰਧ ਬਣਾਏ, ਮੇਰੀ ਮਰਜ਼ੀ, ਆਹ ਵੇਖੋ ਮੈਨੂੰ ਕਰਾਉਂਦਿਆਂ।
ਹੂੰ
ਮਤਲਬ ਇਹਨੂੰ ਕੀ ਬੋਲਡਨੈਸ ਕਹਿਣਾ ਚਾਹੁੰਦੇ ਹੋ? ਆਪੋ ਆਪਣੇ ਸੱਭਿਆਚਾਰ ਦੀ ਕੋਈ ਮਰਿਆਦਾ ਹੁੰਦੀ ਹੈ। ਅਸੀਂ ਕਹਿੰਦੇ ਹਾਂ ਜੀ ਸਾਰਾ ਕੁਝ ਅਸੀਂ ਪੱਛਮੀ ਸੱਭਿਅਤਾ ਦਾ ਅਪਣਾ ਲਿਆ, ਭਾਈ ਕੋਈ ਚੰਗੀ ਚੀਜ਼ ਵੀ ਅਪਣਾ ਲੈਂਦੇ ਕਿ ਸਾਰਾ ਕੁਝ ਮਾੜਾ ਹੀ ਅਪਣਾਉਣਾ ਸੀ। ਤੁਸੀਂ ਇਹੀ ਗੱਲ ਨੂੰ ਕਿ ਇਹ ਇੱਕ ਮੁੱਦਾ ਜਿਸ 'ਚ ਸਭ ਨੂੰ ਸਮਝ ਆ ਗਈ, ਇਹ ਨਹੀਂ ਕਿ ਇਸ ਤੋਂ ਪਹਿਲਾਂ ਦੇ ਮੁੱਦੇ ਨਹੀਂ ਕੋਈ ਉਖੜੇ, ਪਰ ਇਹ ਮੁੱਦੇ ਕੀ ਹੁੰਦੇ ਨੇ ਤੇ ਕਿਉਂ ਉਛਾਲੇ ਜਾਂਦੇ ਨੇ। ਇਸ ਤੋਂ ਇੱਕ ਦਿਨ ਪਹਿਲਾਂ ਆਪਾਂ ਕਰ ਰਹੇ ਹਾਂ ਸਾਮ ਦਾਮ ਦੰਡ ਭੇਦ ਦੀ ਗੱਲ ਹੋ ਰਹੀ ਹੈ ਵੀ ਲੜਾਈ ਝਗੜਾ ਸਭ ਕੁਝ ਗਾਇਬ ਹੋ ਗਿਆ ਕਿ ਨਹੀਂ ਹੋ ਗਿਆ।
ਬਿਲਕੁਲ ਸਹੀ ਗੱਲ
ਇਹ ਢੰਗ ਤਰੀਕੇ ਹੁੰਦੇ ਨੇ ਕਿ ਜੇ ਭਾਈ ਕੋਈ ਗੱਲ ਉਛਲੀ ਹੈ ਤਾਂ ਸਭ ਨੂੰ ਚੁੰਡੀ ਮਾਰੋ, ਤੂੰ ਵੀ ਚੱਕ, ਤੂੰ ਵੀ ਚੱਕ, ਤੂੰ ਵੀ ਚੱਕ, ਤਾਂ ਕਿ ਅਸਲ ਮੁੱਦਿਆਂ ਤੋਂ ਬਿਲਕੁਲ ਭਟਕ ਜਾਈਏ ਤੇ ਅਸੀਂ ਇੱਕ ਇਸੇ ਪਾਸੇ ਲੱਗਦੇ ਰਹੀਏ। ਫਿਰ ਅਸੀਂ ਕਹਿੰਦੇ ਹਾਂ ਜੀ ਸਾਡੇ ਰੋਲ ਮਾਡਲ ਕਿਹੋ ਜਿਹੇ ਨੇ, ਜਿਹੜੇ ਅਸੈਂਬਲੀਆਂ 'ਚ ਬੈਠ ਕੇ ਪੋਰਨ ਮੂਵੀਜ਼ ਦੇਖਦੇ ਹੋਣ, ਜਿਹੜੇ ਸਹਾਰਾ ਘਰਾਂ 'ਚੋਂ ਨਾਬਾਲਗ ਧੀਆਂ ਨੂੰ ਵਰਤ ਰਹੇ ਹੋਣ, ਇਹ ਤਾਂ ਸਾਡੇ ਆਗੂ ਨੇ, ਇਹਨਾਂ ਨੇ ਸਾਨੂੰ ਕੀ ਸੇਧ ਦੇਣੀ ਹੈ ਤੇ ਕਿਹੜੇ ਅਸੀਂ ਹੀਰੋ ਲੱਭਦੇ ਪਏ ਹਾਂ। ਚੁਫੇਰੇ ਜਦੋਂ ਇਹੋ ਜਿਹਾ ਸਾਰਾ ਮਾਹੌਲ ਸਿਰਜ ਦਿੱਤਾ ਗਿਆ ਹੋਵੇ ਜਿੱਥੇ ਸਿਰਫ ਉਲਝਾਉਣਾ ਹੋਏ, ਤੇ ਫਿਰ ਉਹਦੇ ਵਿੱਚ ਮੈਂ ਜਿਵੇਂ ਪਹਿਲਾਂ ਹੀ ਜ਼ਿਕਰ ਕੀਤਾ ਕਿ ਜੇ ਮਨ ਪ੍ਰਕਾਸ਼ਮਾਨ ਹੋਏ ਨਾ, ਤੁਹਾਡੇ ਵਿੱਦਿਆ ਦਾ ਚਾਨਣ ਹੋਵੇ, ਤਾਂ ਤੁਸੀਂ ਆਪ ਹੀ ਅਜਿਹੀਆਂ ਚੀਜ਼ਾਂ ਤੋਂ ਪਾਸੇ ਹੋ ਜਾਂਦੇ ਹੋ। ਪਰ ਸਾਡੇ ਬਹੁਤ ਮਾੜੀ ਗੱਲ ਹੈ ਕਿ ਬੁੱਧੀਜੀਵੀ ਸਾਰੇ ਸਾਡੇ ਸਾਈਡ ਲਾਈਨ ਕਰ ਦਿੱਤੇ ਗਏ ਨੇ, ਉਹਨਾਂ ਨੂੰ ਪਰਾਂ ਧੱਕ ਦਿੱਤਾ ਜਾਂਦਾ ਤੇ ਨਤੀਜਾ ਸਾਡੇ ਸਾਹਮਣੇ ਹੈ ਜੋ ਅਸੀਂ ਦੇਖ ਰਹੇ ਹਾਂ। ਹੁਣ ਇਹਦੇ ਵਿੱਚ ਹੀ ਇਹ ਨਹੀਂ ਹੈ ਕਿ ਸਿਆਣੇ ਲੋਕ ਇੱਥੇ ਹੈ ਨਹੀਂ, ਉਸਾਰੂ ਸੋਚ ਵਾਲੇ ਨਹੀਂ ਹੈ, ਪਰ ਅੱਜ ਮੈਨੂੰ ਦੱਸੋ, ਅਸੀਂ ਗੱਲ ਕਰੀਏ ਵੀ ਫਲਾਣਾ ਬੱਚਾ ਕਿਸੇ ਗਰੀਬ ਦਾ ਟੌਪਰ ਬਣ ਕੇ ਇੱਥੇ ਆ ਗਿਆ, ਕਿੰਨੇ ਕੁ ਮਿੰਟ ਲਈ ਇਹ ਖਬਰ ਆਏਗੀ?
ਜੀ।
ਕਿੰਨੀਆਂ ਕੁ ਅਖਬਾਰਾਂ ਵਿੱਚ ਇਹ ਮੁੱਖ ਪੰਨੇ ਤੇ ਪੂਰੀ ਵੱਡੀ ਤੇ ਫਿਰ ਰੋਜ਼ ਉਹਦਾ ਜ਼ਿਕਰ ਹੋਏਗਾ, ਉਹਦੇ ਇੰਟਰਵਿਊਜ਼ ਹੋਈ ਤੁਰੀ ਜਾਣਗੀਆਂ? ਕਦੇ ਵੀ ਨਹੀਂ। ਉਹ ਪਲ ਲਈ ਆਈ, ਖਤਮ ਹੋ ਗਈ। ਪਰ ਦੂਜੇ ਪਾਸੇ ਆਹ ਦੇਖੋ ਜੀ ਗੋਲੀਆਂ ਚੱਲੀਆਂ ਨੇ, ਇੱਥੇ ਮਰਡਰ ਹੋ ਗਿਆ, ਚਾਕੂ ਚੱਲਿਆ, ਅਸੀਂ ਉਹਨੂੰ 15 ਦਿਨ ਦਿਖਾਈ ਜਾਂਦੇ। ਹੁਣ ਸਾਡੀ ਸੋਚ ਵੀ ਤਾਂ ਉਸ ਪਾਸੇ ਨੂੰ ਤੁਰੀ ਹੋਈ ਹੈ ਕਿ ਅਸੀਂ ਨੈਗੇਟਿਵਿਟੀ ਵੱਲ ਬਹੁਤ ਛੇਤੀ ਖਿੱਚੇ ਜਾਂਦੇ ਹਾਂ, ਪਰ ਪੋਜ਼ਿਟਿਵਿਟੀ ਥੋੜੇ ਚਿਰ ਲਈ ਦੇਖ ਕੇ ਅਸੀਂ ਫਿਰ ਪਾਸਾ ਮੋੜ ਲੈਂਦੇ ਹਾਂ।
ਪਰ ਇਹ ਸਾਰੇ ਮੁੱਦੇ 'ਚ ਅਖੀਰ ਨਿਕਲਿਆ ਕੀ? ਕੜੀ ਘੋਲ ਦਿੱਤੀ ਆਪਾਂ, ਸਾਰਾ ਚਿੱਕੜ ਖਿਲਾਰ ਦਿੱਤਾ, ਸਭ ਨੇ ਆਪਣੇ ਆਪਣੇ ਹਿਸਾਬ ਨਾਲ, ਕਿਸੇ ਨੇ ਜ਼ੋਰ ਦੀ ਪੈਰ ਮਾਰਿਆ, ਕਿਸੇ ਨੇ ਹੌਲੀ ਮਾਰਿਆ, ਨਿਕਲੀ ਕੀ ਸਿਵਾਏ ਇੱਕ ਅਸ਼ਲੀਲਤਾ, ਇੱਕ ਗੰਦਗੀ, ਜਿਸ ਨੂੰ ਅਗਲੇ ਸਮੇਟ ਕੇ ਕੋਈ ਇੱਧਰ ਨੂੰ ਗਿਆ, ਕੋਈ ਉੱਧਰ ਨੂੰ ਗਿਆ। ਪਰ ਇਸ ਸਾਰੇ ਵਿੱਚ ਕੀ ਸਾਰਿਆਂ ਨੇ ਆਪਣੀ ਜ਼ਿੰਦਗੀ ਦਾ ਉਹ ਕੀਮਤੀ ਸਮਾਂ ਜ਼ਾਇਆ ਨਹੀਂ ਕੀਤਾ ਜਿਹੜੇ 'ਚ ਉਹ ਸ਼ਾਇਦ ਕੁਝ ਹੋਰ ਆਪਣੇ ਲਈ ਹੀ ਉਸਾਰੂ ਕਰ ਲੈਂਦੇ? ਇਹਦੇ ਵਿੱਚ ਔਰਤਾਂ ਦੀ ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਜਿਹੜੇ ਅਸਲ ਵਿਚਾਰੀਆਂ ਸਹਿੰਦੀਆਂ ਹੋਣਗੀਆਂ ਉਹਨਾਂ ਨੂੰ ਤਾਂ ਹੁਣ ਨਿਆਂ ਮਿਲਣ ਦੀ ਹੋਰ ਵੀ ਉਮੀਦ ਘੱਟ ਹੋਏਗੀ, ਕਿਉਂਕਿ ਹਰ ਇੱਕ ਜਣਾ ਇੱਕ ਅਜਿਹੀ ਨਜ਼ਰ ਨਾਲ ਹੀ ਝਾਕੇਗਾ, ਕਿੰਤੂ ਪਰੰਤੂ ਨਾਲ, ਤੁਸੀਂ ਹੋਵੋ ਕਿ ਮੈਂ ਵੀ ਭਾਈ ਇਹਦੇ ਬਾਰੇ ਗੱਲ ਕਰਨੀ ਬਣਦੀ ਵੀ ਹੈ, ਇਹਦੇ ਹੱਕਾਂ ਲਈ ਉੱਠਣਾ ਬਣਦਾ ਵੀ ਹੈ ਕਿ ਇਹ ਵੀ ਕੋਈ ਸਾਨੂੰ ਇਸੇ ਤਰੀਕੇ ਇੱਕ ਜ਼ਲੀਲ ਕਰਕੇ ਹੀ ਪਾਸੇ ਹੋ ਜਾਏਗੀ। ਸੋ ਇਹ ਇੱਕ ਮੁਲਜ਼ਮ ਵੀ ਇਹੋ ਜਿਹੇ, ਇਹ ਸਾਰੇ ਦੋਸ਼ੀ ਵੀ ਇੰਝ ਹੀ, ਉਹ ਬਚ ਵੀ ਜਾਣਗੇ, ਜਿਹੜੇ ਅਸਲ ਹੋਣਗੇ ਇਸ ਥਾਂ ਤੇ ਸਹਿਣ ਵਾਲੇ, ਉਹਨਾਂ ਨੂੰ ਨਿਆਂ ਨਹੀਂ ਜੇ ਛੇਤੀ ਮਿਲਣ ਲੱਗਾ। ਪਰ ਮੁੱਦੇ ਵੇਖੋ ਨਾ, ਇਸ ਸਸਤੀ ਸ਼ੋਹਰਤ ਲਈ ਇਸ ਹੱਦ ਤੱਕ ਹੁਣ ਤਾਂ ਗਿਰਾਵਟ ਆ ਚੁੱਕੀ।
ਬਿਲਕੁਲ
ਆਹ ਦੇਖੋ ਜੀ ਮੇਰੀ ਪਹਿਲੀ ਰਾਤ, ਆਹ ਵੇਖੋ ਜੀ ਮੈਂ ਪਹਿਲਾਂ ਕਿਹੜਾ ਕੱਪੜਾ ਲਾਇਆ। ਇਹ ਇੰਨਾ ਅਸੀਂ ਯਾਨੀ ਸਾਡੀ ਪੰਜਾਬੀ ਸੱਭਿਅਤਾ ਇਸ ਤੋਂ ਹੋਰ ਹੇਠਾਂ ਡਿੱਗ ਸਕਦੀ ਹੈ? ਤੇ ਫਿਰ ਉਹਨੂੰ ਦੇਖਣ ਵਾਲੇ ਕੌਣ ਨੇ? ਅਸੀਂ ਹੀ ਆ। ਕਿਵੇਂ ਉਹਨਾਂ ਦੇ ਵਿਊਜ਼ ਪਹੁੰਚ ਜਾਂਦੇ ਨੇ ਜੀ, ਆਹ 10 ਲੱਖ ਵਿਊਜ਼ ਹੋ ਗਏ ਜੀ, ਆਹ 12 ਲੱਖ ਹੋ ਗਏ ਜੀ। ਤੇ ਦੂਜੇ ਪਾਸੇ ਜੇ ਕੋਈ ਉਸਾਰੂ ਸੋਚ ਵਾਲੀ ਗੱਲ ਕਰਦਾ, ਲਓ ਜੀ ਆਹ ਕਰੋਗੇ ਤਾਂ ਤੁਸੀਂ ਇਸ ਤਰੀਕੇ ਆਪਣੀ ਜ਼ਿੰਦਗੀ 'ਚ ਬਹੁਤ ਵਧੀਆ ਅਗਾਂਹ ਲੰਘ ਸਕਦੇ ਹੋ, ਕਿੰਨੇ ਕੁ ਵਿਊਜ਼ ਉਹਨੂੰ ਮਿਲਦੇ ਨੇ।
ਬਿਲਕੁਲ।
ਤੇ ਇਹ ਢੰਗ ਸਾਡਾ ਇਹ ਨਹੀਂ ਹੈ ਕਿ ਕਰਨ ਵਾਲੇ ਨਹੀਂ ਨੇ, ਬਹੁਤ ਉਸਾਰੂ ਸੋਚ ਵਾਲੇ ਪ੍ਰੋਗਰਾਮ ਅੱਜ ਵੀ ਹੁੰਦੇ ਨੇ। ਗੱਲ ਇਹ ਹੈ ਕਿ ਕਿੰਨੇ ਜਣੇ ਉਹਨੂੰ ਸੁਣਨ ਵਾਲੇ ਬਚੇ ਨੇ, ਕਿਉਂਕਿ ਅਸੀਂ ਵਿੱਦਿਆ ਦਾ ਚਾਨਣ ਤਾਂ ਦੇ ਨਹੀਂ ਰਹੇ, ਅਸੀਂ ਤਾਂ ਉਹਨਾਂ ਨੂੰ ਮਿੱਝਣ ਦਾ ਰਾਹ ਸਿਖਾ ਰਹੇ ਹਾਂ। ਐਵੇਂ ਤਾਂ ਨਹੀਂ ਹੈ ਨਾ ਜੀ ਕਿ ਦੁਨੀਆ ਭਰ ਵਿੱਚ ਆਪਾਂ ਇਹ ਜ਼ਿਕਰ ਹੋਏ ਵੀ ਏਮਜ਼ ਜਾਂ ਚੰਡੀਗੜ੍ਹ ਵਰਗੇ ਥਾਂ ਤੇ ਉਹ ਕਹਿ ਰਹੇ ਨੇ ਕਿ ਭਾਈ ਇੱਥੇ 82% ਨੇ ਜਿਹੜੇ ਤਣਾਅ ਅਧੀਨ ਨੇ, ਡਿਪਰੈਸਡ ਨੇ, ਐਂਗਰ ਅਟੈਕਸ, ਪੈਨਿਕ ਅਟੈਕਸ, ਕਿਉਂਕਿ ਸਾਡੇ ਕੋਲ ਅਸਲ ਮੁੱਦੇ ਕੋਈ ਹੈ ਹੀ ਨਹੀਂ, ਅਸੀਂ ਸਿਰਫ ਛੇਤੀ ਭੜਕਣਾ ਜਾਣਦੇ ਹਾਂ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਗੱਲ ਤੋਂ ਹੀ ਦੱਸਦੀ ਹਾਂ ਕਿ ਮਾਨਸਿਕ ਰੋਗੀ ਕਿਸ ਢੰਗ ਨਾਲ ਅਸੀਂ ਬਣ ਰਹੇ ਹਾਂ, ਕਿਵੇਂ ਸਟ੍ਰੈਸ ਸਾਡਾ 20 ਸਾਲ, 22 ਸਾਲ, 25 ਸਾਲ, 33 ਸਾਲ, ਕਿਉਂ ਹਾਰਟ ਅਟੈਕਸ ਹੋ ਕੇ ਮਰੀ ਜਾਂਦੇ ਹਾਂ, ਮੈਟਾਬੋਲਿਕ ਸਿੰਡਰੋਮ, ਇਹ ਸਾਰਾ ਕੁਛ ਦਾ ਪੁਆੜਾ ਜਿਹੜਾ ਥੱਲੇ ਸਟ੍ਰੈਸ ਸਾਨੂੰ ਖਾਈ ਜਾਂਦਾ ਹੈ, ਉਸ ਚ ਕੁਐਸਚਨੇਅਰ ਪਤਾ ਜੇ ਕੀ ਭਰਿਆ ਗਿਆ ਸੀ?
ਭਾਈ ਤੁਸੀਂ 50% ਤਾਂ ਅਜਿਹੇ ਨੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਅੰਡਰ ਸਟ੍ਰੈਸ ਆ, ਪਤਾ ਹੀ ਨਹੀਂ। ਜਿਨ੍ਹਾਂ 'ਚ ਪਹਿਲਾ ਕੁਐਸਚਨ ਪੁੱਛਿਆ ਗਿਆ, ਭਾਈ ਸੁੱਤੇ ਉੱਠਦੇ ਸਾਰ ਤੁਸੀਂ ਸਭ ਤੋਂ ਪਹਿਲਾਂ ਕਿਹੜੀ ਚੀਜ਼ ਕਰਦੇ ਹੋ? ਤੁਹਾਨੂੰ ਪਤਾ ਜੇ ਕਿ 100% ਦਾ ਇੱਕੋ ਹੀ ਜਵਾਬ ਸੀ, ਫੋਨ ਚੱਕਦੇ ਆ ਜੀ, ਫਿਰ ਅਸੀਂ ਗੁਸਲਖਾਨੇ ਵੱਲ ਨੂੰ ਤੁਰਦੇ ਹਾਂ। ਇਹ ਸਟ੍ਰੈਸ ਜੇ ਕਿ ਕੀ ਲੰਘ ਗਿਆ ਜੋ ਮੈਂ ਸੁੱਤੇ ਹੋਏ ਕਿਤੇ ਲੰਘ ਗਿਆ, ਮੈਂ ਦੇਖਿਆ ਨਹੀਂ, ਮੈਂ ਵੇਖਾਂ ਕੀ ਹੋਇਆ। ਇਹ ਪਹਿਲਾ ਕੁਐਸਚਨ ਜੇ ਜਿਸ ਸਾਨੂੰ ਪਤਾ ਹੀ ਨਹੀਂ, ਅੱਛਾ ਅਸੀਂ ਆਲਰੇਡੀ ਸਟ੍ਰੈਸ ਦੇ ਥੱਲੇ ਹਾਂ। ਫਿਰ ਕਿਸ ਤਰ੍ਹਾਂ ਦਾ ਰਿਸਪੌਂਸ ਆਉਂਦਾ ਜੇ ਤੁਸੀਂ ਕਦੇ ਵਕਤ ਕੱਢ ਕੇ 15 ਮਿੰਟ, ਕਿਉਂਕਿ ਸਾਡੀ ਸਟੱਡੀ ਇਸ ਤਰ੍ਹਾਂ ਅਸੀਂ ਕਰਦੇ ਹਾਂ, ਵੇਖਣਾ ਵੱਖੋ ਵੱਖਰੇ ਦੇ ਹੇਠਾਂ ਕਿਸ ਪੱਧਰ ਦੀ ਗੰਦਗੀ ਪਰੋਸਦੇ ਨੇ ਆਪਣੇ ਮਨਾਂ ਅੰਦਰਲੀ ਜੋ ਬਾਹਰ ਕੱਢਦੇ ਆ, ਵੀ ਤੁਸੀਂ ਉਹ ਸ਼ਬਦਾਵਲੀ ਚੋਂ ਹੀ ਸਮਝ ਸਕੋਗੇ ਕਿੰਨਾ ਕੁ ਵੱਡਾ ਕੋਈ ਮਾਨਸਿਕ ਰੋਗੀ ਹੈ, ਕਿੰਨਾ ਕੁ ਕ੍ਰਿਟਿਕ ਹੈ, ਕੀ ਢੰਗ ਤਰੀਕੇ ਕਿਸ ਤਰ੍ਹਾਂ ਦੀ ਸ਼ਬਦਾਵਲੀ ਵਰਤ ਕੇ ਦੂਜੇ ਨੂੰ ਢਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਜੇ ਸਾਡੀ ਅੰਦਰਲੀ ਦਿਮਾਗੀ ਹਾਲਤ ਜੋ ਸਪਸ਼ਟ ਹੁੰਦੀ ਜੇ ਕਿ ਅਸੀਂ ਅੰਦਰ ਸਟ੍ਰੈਸ ਵੀ ਹਾਂ, ਅਸੀਂ ਜਿੰਨਾ ਤਣਾਅ ਚੁਫੇਰੇ ਦੇਖ ਰਹੇ ਹਾਂ, ਕਿਉਂ ਆਫਟਰ ਆਲ ਕ੍ਰਾਈਮ ਵੱਧ ਰਿਹਾ, ਮਰਡਰਸ ਵੱਧ ਰਹੇ ਨੇ, ਕਿਉਂ ਇੱਕ ਪਤਨੀ ਨੂੰ ਇਹ ਲੋੜ ਪੈ ਜਾਂਦੀ ਹੈ ਵੀ ਹਨੀਮੂਨ ਤੇ ਪਤੀ ਦਾ ਕਤਲ ਕਰਾ ਦਿਆਂ, ਕਿਉਂ ਇੱਕ ਪਤੀ ਆਪਣੀ ਪਤਨੀ ਦਾ ਕਤਲ ਕਰਵਾਉਂਦਾ, ਕਿਉਂ ਇੱਕ ਧੀ ਮਾਪਿਆਂ ਦਾ ਕਤਲ ਕਰਵਾ ਜਾਂਦੀ ਹੈ? ਕੀ ਪੈਸਾ ਪ੍ਰਧਾਨ ਚੁਫੇਰੇ ਸਾਨੂੰ ਹੁੰਦਾ ਸਮਾਜ ਨਹੀਂ ਦਿਸਦਾ? ਸਾਡੀ ਇੱਕੋ ਹੀ ਅੱਖ ਟਿਕੀ ਹੈ, ਕਿਸੇ ਹੀ ਤਰੀਕੇ ਚੰਗੇ ਮੰਦੇ ਰਾਹੀਂ ਕਮਾਉਣਾ ਪੈਸਾ ਹੈ ਤੇ ਉਹ ਵੀ ਪ੍ਰਸਿੱਧੀ, ਇੱਕ ਫੋਕੀ ਸ਼ੋਹਰਤ ਲੈਣੀ ਹੈ, ਸਭ ਤੋਂ ਸੌਖੀ ਮਿਲਦੀ ਜੇ ਨੰਗੇਜ਼ ਵਿੱਚ। ਇਹੀ ਕਾਰਨ ਹੈ ਕਿ ਅਸ਼ਲੀਲਤਾ ਚੁਫੇਰੇ ਸਾਰੇ ਹੱਦ ਬੰਨੇ ਟੱਪ ਚੁੱਕੀ ਹੈ, ਜਿਸ ਵਿੱਚ ਇਹ ਨਿਘਾਰ ਤਾਂ ਮੈਂ ਸਿਖਰ ਲਈ ਮੰਨਦੀ ਹਾਂ, ਜਿੱਥੇ ਹੁਣ ਤੁਸੀਂ ਆਪ ਸਿੱਧਾ ਨਿਕਲ ਕੇ ਕੋਈ ਵੀ ਔਰਤ ਇਸ ਹੱਦ ਤੱਕ ਆ ਜਾਵੇ ਕਿ ਮੈਂ ਸਿਰਫ ਵਿਊਜ਼ ਲੈਣੇ ਨੇ, ਹੁਣ ਇਸ ਤੋਂ ਥੱਲੇ ਤਾਂ ਫਿਰ ਤੁਸੀਂ ਕੀ ਉਤਰੋਗੇ?
ਬਿਲਕੁਲ। ਅੱਛਾ ਮੈਮ, ਇੱਕ ਹੋਰ ਬੜਾ ਵੱਡਾ ਸਵਾਲ ਹੈ ਇਸ ਦੇ ਵਿੱਚ। ਸੋਸ਼ਲ ਮੀਡੀਆ ਦੇ ਉੱਤੇ ਪਹਿਲਾਂ ਵੀ ਬਹੁਤ ਸਾਰੇ ਇਹੋ ਜਿਹੇ ਚਿਹਰੇ ਜਾਂ ਬਹੁਤ ਸਾਰੀਆਂ ਇਹੋ ਜਿਹੀਆਂ ਵੀਡੀਓਜ਼ ਚਰਚਾ ਦੇ ਵਿੱਚ ਆਉਂਦੀਆਂ ਰਹੀਆਂ, ਪਰ ਇਸ ਕੇਸ ਨੇ ਪੂਰੇ ਪੰਜਾਬ ਦਾ ਧਿਆਨ ਆਪਣੇ ਵੱਲ ਖਿੱਚਿਆ, ਕਿਉਂਕਿ ਕਈਆਂ ਨੂੰ ਲੱਗਿਆ ਕਿ ਧੱਕਾ ਹੋਇਆ ਜਾਂ ਕੁੜੀਆਂ ਦੇ ਨਾਲ ਧੱਕਾ ਹੁੰਦਾ ਹੈ। ਇਹੋ ਜਿਹੇ ਕੇਸ ਸਾਡੇ ਨਜ਼ਰ ਦੇ ਵਿੱਚ ਵੀ ਆਉਂਦੇ ਨੇ। ਕਈ ਲੋਕ ਕਹਿ ਦਿੰਦੇ ਨੇ ਕਿ ਜੀ ਤੁਸੀਂ ਸਾਡੀ ਗੱਲ ਕਰੋ, ਸਾਡੀ ਆਵਾਜ਼ ਬਣੋ, ਜਾਂ ਸਾਡੇ ਬਾਰੇ ਵੀ ਗੱਲ ਹੋਣੀ ਚਾਹੀਦੀ ਹੈ, ਸਾਡੀਆਂ ਧੀਆਂ ਜਾਂ ਸਾਡੇ ਪੁੱਤਾਂ ਨਾਲ ਵੀ ਇਦਾਂ ਹੋਇਆ। ਜਿਵੇਂ ਸਿਆਣੇ ਕਹਿੰਦੇ ਨੇ ਕਿ ਤਾੜੀ ਦੋਹਾਂ ਹੱਥਾਂ ਦੇ ਨਾਲ ਵੱਜਦੀ ਆ। ਕਈ ਵਾਰੀ ਇਹ ਵੀ ਹੁੰਦਾ ਕਿ ਸਾਨੂੰ ਮਤਲਬ ਕਿ ਜਿਵੇਂ ਕਹਿੰਦੇ ਕਿ ਜੋ ਸਾਹਮਣੇ ਨਜ਼ਰ ਆ ਰਿਹਾ ਉਹਦੇ ਪਿੱਛੇ, ਪਰਦੇ ਪਿੱਛੇ ਵੀ ਬਹੁਤ ਕੁਝ ਇਹੋ ਜਿਹਾ ਹੁੰਦਾ।
ਉਹਨਾਂ ਕੁੜੀਆਂ ਜਾਂ ਉਹਨਾਂ ਮੁੰਡਿਆਂ ਬਾਰੇ ਜਾਂ ਉਹਨਾਂ ਪਰਿਵਾਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ ਉੱਤੇ ਬੀਤਦੀ ਹੈ? ਜੇ ਕੁੜੀਆਂ ਉਸ ਪਾਸੇ ਵੱਲ ਨੂੰ, ਗਲਤ ਪਾਸੇ ਵੱਲ ਨੂੰ ਤੁਰ ਜਾਂਦੀਆਂ ਨੇ ਜਾਂ ਮੁੰਡੇ ਉਸ ਪਾਸੇ ਵੱਲ ਨੂੰ ਤੁਰ ਜਾਂਦੇ ਨੇ, ਤਾਂ ਉਹਨਾਂ ਦੀ ਵਾਪਸੀ ਦਾ ਕੀ ਰਾਹ ਹੁੰਦਾ? ਜੇ ਕੋਈ ਕਹਿ ਦਿੰਦਾ ਨਾ ਕਿ ਜੀ ਉਹਨਾਂ ਨੇ ਖੁਦਕੁਸ਼ੀ, ਦੇਖੋ ਇਹ ਕੋਈ ਕਿਸੇ ਮਸਲੇ ਦਾ ਹੱਲ ਨਹੀਂ, ਤਾਂ ਇਹ ਵੀ ਹੈ ਕਿ ਉਹ ਮਾੜੇ ਪਾਸੇ ਤਾਂ ਨਹੀਂ ਗਏ, ਉਹਨਾਂ ਨੇ ਖੁਦਕੁਸ਼ੀ ਤਾਂ ਨਹੀਂ ਕੀਤੀ ਜਾਂ ਕਰਨੀ ਨਹੀਂ ਚਾਹੀਦੀ। ਉਹ ਸਹੀ ਗੱਲ ਹੈ ਕਿ ਉਹਨਾਂ ਨੂੰ ਹੌਸਲੇ 'ਚ ਰਹਿਣਾ ਚਾਹੀਦਾ, ਉਸ ਹਾਲਾਤ ਨਾਲ ਡਟ ਕੇ ਲੜਨਾ ਚਾਹੀਦਾ। ਪਰ ਗੱਲ ਇਹ ਹੈ ਕਿ ਇਹ ਹਾਲਾਤ ਪੈਦਾ ਕਿਉਂ ਹੋਏ, ਜਾਂ ਉਹ ਉਹਨਾਂ ਬੱਚਿਆਂ ਦੇ ਮਨ ਦੇ ਵਿੱਚ, ਆਪਾਂ ਇੱਥੇ ਇਕੱਲਾ ਕੀ ਸਿਰਫ ਮੋਬਾਈਲ ਨੂੰ ਕਸੂਰਵਾਰ ਠਹਿਰਾ ਸਕਦੇ ਹਾਂ ਕਿ ਮੋਬਾਈਲ 'ਚ ਤਾਂ ਬਹੁਤ ਕੁਝ ਆਉਂਦਾ ਜੀ, ਤੁਸੀਂ ਕੀ ਦੇਖਣਾ ਚਾਹੁੰਦੇ ਹੋ, ਜਾਂ ਮਾਂ ਪਿਓ ਤੇ ਗੱਲ ਆ ਜਾਂਦੀ ਹੈ ਜੇ ਉਹਨਾਂ ਨੇ ਕੀ ਸਿਖਾਇਆ, ਜਾਂ ਫਿਰ ਸਮਾਜ ਤੇ ਗੱਲ ਆ ਜਾਂਦੀ ਹੈ ਕਿ ਉਹ ਕੀ ਵੇਖਣਾ ਚਾਹੁੰਦਾ ਤੇ ਤੁਹਾਡੇ ਦਿਮਾਗ 'ਚ ਕੀ ਚੱਲ ਰਿਹਾ, ਇਹਦੇ ਬਾਰੇ ਤੁਹਾਡਾ ਕੀ ਮੰਨਣਾ?
ਬਿਲਕੁਲ, ਇਹ ਸਾਰੇ ਹੀ ਦਰਅਸਲ ਇੰਟਰਲਿੰਕਡ ਨੇ ਜੋ ਤੁਸੀਂ ਗੱਲਾਂ ਕੀਤੀਆਂ, ਪਰ ਸਭ ਤੋਂ ਅਹਿਮ ਗੱਲ ਜੇ ਤਾੜੀ ਇੱਕ ਹੱਥ ਨਾਲ ਕਿਸੇ ਹਾਲਤ ਨਹੀਂ ਵੱਜਦੀ। ਜੇ ਆਪਾਂ ਅੱਜ ਤੋਂ 50 ਵਰੇ ਦੀ ਗੱਲ ਪਹਿਲਾਂ ਦੀ ਗੱਲ ਕਰਾਂਗੇ ਜਾਂ ਅੱਜ ਦੀ, ਤਾਂ ਇਹੋ ਜਿਹੀਆਂ ਬੋਲਡ ਕੁੜੀਆਂ ਹੁਣ ਤਾਂ ਸਿੱਧੀ ਤੌਰ ਤੇ, ਕਿਉਂਕਿ ਮੇਰਾ ਕੰਮ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ 'ਚ ਮੇਰਾ ਜਾਣਾ ਬਣਦਾ ਰੈਗੂਲਰ, ਮੈਂ ਲੈਕਚਰਸ ਵਗੈਰਾ ਲਈ ਜਾਂਦੀ ਹਾਂ, ਤਾਂ ਇਹ ਸਵਾਲ ਹੁੰਦਾ ਨੌਜਵਾਨ ਬੇਟੀਆਂ ਵੱਲੋਂ ਜਿਹੜੀਆਂ ਹਾਲੇ ਸ਼ਾਇਦ 18 ਵਰੇ ਵੀ ਪੂਰੀਆਂ ਨਹੀਂ ਕੀਤੀਆਂ ਕਈਆਂ ਨੇ, ਤੇ ਭਾਈ ਜੇ ਵਰਜਿਨਿਟੀ ਕੁੜੀਆਂ ਕੱਲੀਆਂ ਤੇ ਕਿਉਂ, ਜੇ ਮੁੰਡਾ ਨਹੀਂ ਹੈ ਕੁੜੀ ਨੂੰ ਵੀ ਆਪਣਾ ਪੂਰਾ ਐਕਸਪੀਰੀਅੰਸ ਪਹਿਲਾਂ ਹੋਣਾ ਚਾਹੀਦਾ। ਇਹ ਕਿਸਮ ਇੱਕ ਵੱਖ ਜੋ ਹੁਣ ਨਵੀਂ ਪਨੀਰੀ ਵਿੱਚ ਦਿਸ ਰਹੀ ਜੇ, ਇਹ ਤੁਹਾਨੂੰ ਸ਼ਾਇਦ ਆਉਣ ਵਾਲੇ ਸਮੇਂ ਬਾਰੇ ਬਹੁਤ ਕੁਝ ਸਪਸ਼ਟ ਕਰ ਦੇਗੀ ਕਿ ਬਰਾਬਰੀ ਹੋਣੀ ਵੱਖਰੀ ਗੱਲ ਹੈ, ਪਰ ਇੱਕ ਕਦਮ ਅਗਾਂਹ ਪੁੱਟਣ ਦੀ ਕੋਸ਼ਿਸ਼ ਵਿੱਚ ਕਿ ਭਾਈ ਤੂੰ ਇੱਕ ਪੈਗ ਲੈਣਾ ਮੈਂ ਦੋ ਲਵਾਂਗੀ, ਤੂੰ ਸਿਗਰਟ ਪੀ ਸਕਦਾ ਮੈਂ ਵੀ ਪੀਆਂਗੀ, ਤੂੰ ਰਾਤ ਨੂੰ 12 ਵਜੇ ਪਾਰਟੀਆਂ ਜਾ ਸਕਦਾ ਮੈਂ ਵੀ ਜਾਵਾਂਗੀ। ਸੋ ਇਹ ਜਿਹੜਾ ਇੱਕ ਦੂਜੇ ਨੂੰ ਢਾਉਣ ਦੀ ਕੋਸ਼ਿਸ਼ ਵਿੱਚ ਤੁਸੀਂ ਜੇ ਇਹਨੂੰ ਬਰਾਬਰੀ ਗਿਣਦੇ ਹੋ, ਬਈ ਆਪੋ ਆਪਣੀ ਸੋਚ ਹੈ, ਤੇ ਸਾਰਿਆਂ ਨੂੰ ਮੇਰਾ ਖਿਆਲ ਹੈ ਭਾਰਤ ਵਿੱਚ ਤਾਂ ਹੱਕ ਹੈ ਵੀ ਆਪਣੀ ਆਪਣੀ ਸੋਚ ਅਸੀਂ ਉਜਾਗਰ ਜਿੰਨੀ ਵੀ ਮਰਜ਼ੀ ਪੱਧਰ ਦੀ ਕਰ ਸਕੀ ਕਰੀ ਜਾਓ। ਹੋ ਸਕਦਾ ਕਿਸੇ ਨੂੰ ਇਹ ਚੰਗਾ ਲੱਗਦਾ ਹੋਏ ਜੀ ਵੀ ਆਹ ਵਧੀਆ ਜੀ, ਇਹੀ ਔਰਤ ਦੀ ਆਜ਼ਾਦੀ ਹੈ। ਮੇਰੇ ਹਿਸਾਬ ਨਾਲ ਇਹ ਆਜ਼ਾਦੀ ਨਹੀਂ ਹੈ, ਇਹ ਬਰਬਾਦੀ ਵੱਲ ਜਾਂਦੇ ਕਦਮ ਨੇ, ਕਿਉਂਕਿ ਹਰ ਇੱਕ ਸੱਭਿਅਤਾ ਦਾ ਆਪੋ ਆਪਣਾ ਕੁਛ ਯਾਨੀ ਦਾਇਰੇ ਹੁੰਦੇ ਨੇ ਕਿ ਇਹਦੇ ਅੰਦਰ ਜੇ ਅਸੀਂ ਪੱਛਮੀ ਸੱਭਿਅਤਾ ਦਾ ਇਹ ਅਪਣਾਉਣਾ ਚਾਹੁੰਦੇ ਹਾਂ ਕਿ ਉੱਥੇ ਹੈ, ਤਾਂ ਭਈ ਪੱਛਮੀ ਸੱਭਿਅਤਾ ਵਿੱਚ ਉਹ ਆਪਣੇ ਮੁਲਕਾਂ ਚੋਂ ਭੱਜਣ ਦੀ ਗੱਲ ਨਹੀਂ ਕਰਦੇ, ਇਮਾਨਦਾਰੀ ਨਾਲ ਉੱਥੇ ਕੰਮ ਕਰਨ ਦੀ ਵੀ ਗੱਲ ਕਰਦੇ ਨੇ। ਉਹਨਾਂ ਥਾਵਾਂ ਤੇ ਇਸ ਦੀ ਸਗੋਂ ਆਜ਼ਾਦੀ ਜੇ ਜਿਸਮਾਨੀ ਸੰਬੰਧਾਂ ਦੀ, ਤਾਂ ਕੀ ਉਹ ਸਾਰਾ ਦਿਨ ਇੱਕੋ ਹੀ ਕੰਮ ਤੇ ਜੁਟੇ ਰਹਿੰਦੇ ਨੇ?
ਸਵਿਟਜ਼ਰਲੈਂਡ ਵਿੱਚ ਮੈਂ ਗਈ ਸਾਂ ਜਦੋਂ, ਮੈਂ ਦੇਖਿਆ ਕਿ ਉੱਥੇ ਤਾਂ ਪਹਿਲੀ ਜਮਾਤ ਦੇ ਬੱਚਿਆਂ ਨੂੰ ਹੀ ਸਵਿਮਿੰਗ ਲਈ ਕੱਪੜੇ ਬਿਲਕੁਲ ਨਿਰਵਸਤਰ ਕਰਕੇ ਇਕੱਠੇ ਸਵਿਮਿੰਗ ਲਈ ਪਾ ਦਿੰਦੇ ਨੇ, ਤਾਂ ਕਿ ਉਹਨਾਂ ਦੀ ਉਹ ਖਿੱਚ ਖਤਮ ਹੀ ਹੋ ਜਾਂਦੀ ਜੇ ਕਿ ਉਹ ਨੋਰਮਲ ਇੱਕ ਦੂਜੇ ਨੂੰ ਲੈਂਦੇ ਨੇ, ਨੋਰਮਲ ਆਪਣਾ ਸਾਰਾ ਕੁਛ ਖੇਡਦੇ, ਹੱਸਦੇ, ਪੜ੍ਹਦੇ, ਸਭ ਕੁਛ ਇਕੱਠਾ। ਅਸੀਂ ਜਿਸ ਚੀਜ਼ ਨੂੰ ਜ਼ਿਆਦਾ ਸਗੋਂ ਇਹਦੀ ਗੱਲ ਨਹੀਂ ਕਰਨੀ ਵੀ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਸਕੂਲਾਂ ਵਿੱਚ ਤੁਸੀਂ ਆਪਣੇ ਜਿਸਮ ਸੰਬੰਧੀ ਜਾਣਕਾਰੀ ਤਾਂ ਦੇ ਲੈਣ ਦਿਓ, ਉਹਨੂੰ ਸੈਕਸ ਐਜੂਕੇਸ਼ਨ ਨੂੰ ਵਿਗਾੜ ਕੇ ਰੂਪ ਦਿਖਾਉਣਾ ਨਹੀਂ ਜੀ, ਅਸੀਂ ਕਿਹੜਾ ਉੱਥੇ ਤੁਹਾਨੂੰ ਸਮਝਾ ਰਹੇ ਹਾਂ ਕਿ ਇਸ ਤਰ੍ਹਾਂ ਸੰਬੰਧ ਬਣਾਉਣੇ ਨੇ, ਆਪਣੇ ਅੰਗਾਂ ਦੀ ਸਫਾਈ ਕਿਵੇਂ ਕਰਨੀ ਹੈ ਇਹ ਵੀ ਦੱਸਣ ਤੇ ਰੋਕ ਹੈ। ਤੇ ਫਿਰ ਅਸੀਂ ਅੱਗੋਂ ਦੇਖ ਕੀ ਰਹੇ ਹਾਂ ਕਿ ਇਹਦੇ ਨਾਲ ਨਾ ਦੇ ਕੇ ਸੈਕਸ ਐਜੂਕੇਸ਼ਨ, ਜਿਸ ਵਿੱਚ ਮੈਂ ਜ਼ਿਕਰ ਅੱਗੇ ਵੀ ਕੀਤਾ ਕਿ ਅਸੀਂ ਸਿਰਫ ਇਹ ਸਮਝਾਉਣਾ ਭਾਈ ਤੁਹਾਡੇ ਸਰੀਰ ਦੇ ਇਹ ਅੰਗ ਨੇ, ਇਸ ਤਰ੍ਹਾਂ ਸਫਾਈ ਰੱਖਣ ਦੀ ਰੋਕ ਹੈ, ਇਹ ਪ੍ਰੀਕਾਸ਼ਨਸ ਨੇ, ਇੱਦਾਂ ਤੁਸੀਂ ਬਚ ਸਕਦੇ ਹੋ, ਜਾਣਕਾਰੀ ਨਹੀਂ ਦੇਣੀ। ਪਰ ਅਸੀਂ ਨਿੱਕੀਆਂ ਬੱਚੀਆਂ ਦੇ ਬਲਾਤਕਾਰ ਰੋਜ਼ ਦੇਖਦੇ ਹਾਂ, ਉਹਨਾਂ 'ਚ ਤਾਂ ਕੋਈ ਰੋਕ ਨਹੀਂ। ਇਹ ਪੜ੍ਹਾਉਣ ਨਾਲ ਕੀ ਉਹ ਵੱਧ ਜਾਏਗਾ ਜਾਂ ਘਟੇਗਾ, ਕਿ ਉਹ ਬੇਟੀ ਨੂੰ ਚੰਗੀ ਛੋਹ ਮਾੜੀ ਛੋਹ ਬਾਰੇ ਸਮਝ ਆ ਜਾਏਗੀ, ਜਾਂ ਉਹ ਬੇਟੇ ਜਿਨ੍ਹਾਂ ਦਾ ਜ਼ਿਕਰ ਹੀ ਨਹੀਂ ਅੱਜ ਹੁੰਦਾ। ਤੁਹਾਨੂੰ ਸ਼ਾਇਦ ਲੱਗੇ ਵੀ ਆਹ ਬਹੁਤ ਕੋਈ ਵਿਰਲੇ ਟਾਵੇਂ ਨੇ, ਪਰ ਇਹ ਹੌਸਪੀਟਲ ਵਿੱਚ ਜਦੋਂ ਪਹੁੰਚਦੇ ਨੇ ਸੋਡੋਮੀ ਦੇ ਕੇਸ, ਕਿ ਮੁੰਡਿਆਂ ਨਾਲ ਕਿਸ ਹਾਲ ਵਿੱਚ ਨਿੱਕੇ ਮੁੰਡਿਆਂ ਨਾਲ ਜੋ ਕਰਦੇ ਨੇ, ਜਿਹੜੇ ਕਿ ਵੱਡੇ ਹੋ ਕੇ ਸੀਰੀਅਲ ਰੇਪਿਸਟ ਜਾਂ ਸੀਰੀਅਲ ਕਿਲਰਸ ਤੱਕ ਬਣ ਜਾਂਦੇ ਨੇ, ਕਿ ਬਚਪਨ ਵਿੱਚ ਉਹਨਾਂ ਨਾਲ ਇਸ ਤਰੀਕੇ ਦਾ ਸਰੀਰਕ ਸ਼ੋਸ਼ਣ ਹੋਇਆ। ਇਹ ਸਾਰਾ ਕੁਝ ਸੁਖਵਿੰਦਰ ਜੀ ਕੀ ਘਰਾਂ ਦੇ ਵਿੱਚੋਂ ਨਹੀਂ ਸ਼ੁਰੂ ਹੋਇਆ। ਕੋਈ ਕਿਸੇ ਦਾ ਦਾਦਾ ਜੇ ਆਪਣੇ ਪੋਤੇ ਨਾਲ ਇਹ ਕਰ ਰਿਹਾ ਤਾਂ ਉਹ ਕਿਸ ਸੋਚ ਨਾਲ ਵੱਡਾ ਹੋਵੇ। ਸੋ ਜੋ ਕੁਛ ਸਭ ਤੋਂ ਪਹਿਲਾ ਰੋਲ ਮਾਡਲ ਘਰ ਦੇ ਵਿੱਚ ਜਿਵੇਂ ਦਿਸੇਗਾ, ਬੱਚੇ ਤੇ ਅਸਰ ਪੈਣਾ ਹੀ ਪੈਣਾ। ਬੀਜ ਜਿਸ ਤਰ੍ਹਾਂ ਦੀ ਮਿੱਟੀ 'ਚ ਬੀਜੋਗੇ ਉੱਥੋਂ ਉਸ ਤਰੀਕੇ ਦੀ ਚੀਜ਼ ਹੀ ਨਿਕਲੇਗੀ। ਇਹ ਨਹੀਂ ਹੋ ਸਕਦਾ ਕਿ ਤੁਸੀਂ ਬਬੂਲ ਬੀਜੋ ਤੇ ਫਿਰ ਕਹੋ ਜੀ ਇਹਨੂੰ ਅੰਬ ਕਿਉਂ ਨਹੀਂ ਲੱਗ ਰਹੇ। ਇਹ ਅਸੀਂ ਐਗਜ਼ੈਕਟਲੀ ਘਰੋਂ ਇਹ ਸ਼ੁਰੂ ਹੁੰਦਾ ਜੇ। ਤੇ ਫਿਰ ਅੱਗੋਂ ਮੈਂ ਪਹਿਲਾਂ ਹੀ ਜ਼ਿਕਰ ਕਰ ਚੁੱਕੀ ਹਾਂ ਕਿ ਸਕੂਲ ਤਾਂ ਅੱਖਾਂ ਹੀ ਬੰਦ ਕਰਕੇ ਬਹਿ ਗਏ ਨੇ ਕਿ ਅਸੀਂ ਸਿਰਫ ਪਰਸੈਂਟੇਜ ਦੇਖਣੀ ਹੈ, ਬੱਚਾ ਭਾਵੇਂ ਡੁੱਬੇ, ਖੁਦਕੁਸ਼ੀ ਕਰੇ, ਜੋ ਮਰਜ਼ੀ ਕਰੇ, ਮਾਂ ਪਿਓ ਦਿਨ ਰਾਤ ਛੱਡ ਦੇਣ ਆਪਣਾ ਖਾਣਾ ਪੀਣਾ, ਪਰ ਬੱਚੇ ਦੇ 100 ਦੇ 100% ਨੰਬਰ ਚਾਹੀਦੇ ਨੇ। ਉਹ ਬੱਚਾ ਜਿਹੜਾ ਸਵੇਰੇ ਸਕੂਲ, ਸ਼ਾਮੀ ਤਿੰਨ ਤਿੰਨ ਟਿਊਸ਼ਨਾਂ, ਤੁਹਾਨੂੰ ਲੱਗਦਾ ਜੇ ਉਹ ਕਦੇ ਵੀ ਨਾਰਮਲ ਹੋ ਸਕਦਾ? ਇੰਨਾ ਸਟ੍ਰੈਸ ਲੈਵਲ ਹਾਈ ਉਹਨਾਂ ਦਾ ਅਸੀਂ ਕਰ ਦਿੰਦੇ ਹਾਂ, ਜਿਸ 'ਚ ਰਿਲੈਕਸੇਸ਼ਨ ਹੈ ਹੀ ਨਹੀਂ, ਜਿਸ ਨੂੰ ਸਮਝਾਇਆ ਹੀ ਨਹੀਂ ਭਾਈ ਖੇਡਾਂ ਵੀ ਕੋਈ ਚੀਜ਼ ਹੁੰਦੀ ਹੈ, ਕੋਈ ਮਧੁਰ ਸੰਗੀਤ ਕੁਛ ਹੁੰਦਾ, ਤੁਸੀਂ ਮਿਊਜ਼ਿਕ ਕਰ ਸਕਦੇ ਹੋ, ਫੋਟੋਗ੍ਰਾਫੀ ਕਰ ਸਕਦੇ ਹੋ। ਸਿਰਫ ਹੀ ਨੰਬਰ ਲੈਣੇ ਆ ਤੇ ਸਿਰਫ ਹੀ ਛੇਤੀ ਕਮਾਈ ਕਰਨੀ ਹੈ, ਸਿਰਫ ਤੁਹਾਡਾ ਨਾਮ ਆਉਣਾ ਚਾਹੀਦਾ, ਸ਼ੋਹਰਤ ਇੰਜ ਹੋਣੀ ਹੈ, ਪਿਓ ਦਾ ਨਾਮ ਤਾਂ ਉੱਚਾ ਹੋਏਗਾ। ਅਸੀਂ ਉਹਨੂੰ ਕਿਸ ਰੇਸ 'ਚ ਸ਼ਾਮਲ ਕਰ ਰਹੇ ਤੁਹਾਡੇ ਸਾਹਮਣੇ ਆ, ਜਾਂ ਡਰੱਗਸ 'ਚ ਜਾਣਗੇ ਜਾਂ ਕ੍ਰਾਈਮ 'ਚ ਜਾਣਗੇ ਜਾਂ ਖੁਦਕੁਸ਼ੀਆਂ ਕਰ ਰਹੇ ਨੇ ਜਾਂ ਡਿਪਰੈਸ਼ਨ ਲੈਵਲ ਇਸ ਹੱਦ ਤੱਕ ਕਿ ਐਂਗਰ ਅਟੈਕ ਤੁਸੀਂ ਦੇਖੋ ਰੋਜ਼ ਦਿਹਾੜੀ ਕਤਲ ਹੁੰਦੇ, ਛੁਰਾ ਮਾਰਤਾ, 19 ਸਾਲ ਦੇ ਨੇ ਦੂਜੇ ਨੂੰ ਮਾਰਤਾ।
ਫਿਰ ਅਸੀਂ ਆਪ ਹੀ ਉਸ ਪਾਸੇ ਵੱਲ ਨੂੰ ਤੋਰ ਰਹੇ ਹਾਂ ਸਮਾਜ ਨੂੰ ਕਿ ਇੰਨਾ ਹਾਈ ਲੈਵਲ ਸਟ੍ਰੈਸ ਉਹਨਾਂ ਨੂੰ ਦੇ ਦਿੱਤਾ ਕਿ ਉਹ ਕਿਸੇ ਪਾਸੇ ਤੋਂ ਰਾਹ ਨਿਕਲਦਾ, ਉਹ ਸਿਰਫ ਇਸੇ ਤਰੀਕੇ ਗੁੱਸਾ ਪੂਰੇ ਦਾ ਪੂਰਾ ਦੂਜੇ ਨੂੰ ਵੀ 17 17 ਚਾਕੂ ਮਾਰ ਕੇ ਸਰੇਆਮ ਉੱਥੇ ਮਾਰ ਦਿੱਤਾ। ਤਾਂ ਇਹ ਸਾਡੇ ਸਾਹਮਣੇ ਜੇ ਇਹ ਜਿਸ ਪਾਸੇ ਨੂੰ ਸਮਾਜ ਜਾ ਰਿਹਾ।
ਅੱਛਾ, ਇੱਥੇ ਜਦੋਂ ਇਹੋ ਜਿਹੇ ਮਾਮਲਿਆਂ ਦੇ ਵਿੱਚ ਸਮਝੌਤੇ ਹੋ ਜਾਂਦੇ ਨੇ ਤਾਂ ਉਹ ਕੀ ਅਸਰ ਪਾਉਂਦੇ ਨੇ ਪੂਰੀ ਮਤਲਬ ਜੁਡੀਸ਼ਰੀ ਦੇ ਉੱਤੇ, ਸਮਾਜ ਦੇ ਉੱਤੇ ਜਾਂ ਪ੍ਰਸ਼ਾਸਨਿਕ ਢਾਂਚੇ ਦੇ ਉੱਤੇ? ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ ਨਾ ਕਿ ਬਹੁਤ ਸਾਰੀਆਂ ਧੀਆਂ ਜਾਂ ਮੁੰਡੇ ਜਿਹੜੇ ਨੇ, ਪੁੱਤ ਜਿਹੜੇ ਨੇ, ਉਹ ਇਨਸਾਫ ਦੀ ਉਡੀਕ ਰੱਖਦੇ ਨੇ। ਧੱਕਾ ਕਿਉਂਕਿ ਦੋਹਾਂ ਪਾਸਿਆਂ ਤੋਂ ਹੁੰਦਾ ਹੁੰਦਾ, ਕੋਈ ਇੱਕ ਪਾਸੇ ਦੀ ਤਾਂ ਗੱਲ ਹੈ ਨਹੀਂ। ਤਾਂ ਉਹਦੇ ਬਾਰੇ ਤੁਸੀਂ ਕੀ ਸਮਝਦੇ ਹੋ ਜਦੋਂ ਯਕਦਮ ਖਬਰ ਆਵੇ ਕਿ ਜੀ ਸਮਝੌਤਾ ਹੋ ਗਿਆ, ਜਾਂ ਲੋਕ ਪੂਰਾ ਪੰਜਾਬ ਇੱਕ ਵਾਰੀ ਉਬਾਲ ਮਾਰ ਜਾਂਦਾ ਕਿ ਇਦਾਂ ਨਹੀਂ ਸੀ ਹੋਣਾ ਚਾਹੀਦਾ, ਅਸੀਂ ਤੇ ਧੀਆਂ ਦੀ ਪੱਤ ਬਚਾਉਂਦੇ ਸੀ, ਸਾਡੇ ਇੱਥੇ ਕੀ ਵਾਪਰ ਰਿਹਾ, ਤੇ ਯਕਦਮ ਇਹ ਗੱਲ ਆ ਜਾਏ ਕਿ ਦੇਖੋ ਜੀ ਇਹ ਤਾਂ ਜੀ ਸਮਝੌਤਾ ਹੋ ਗਿਆ ਜਾਂ ਇਹੋ ਜਿਹੀਆਂ ਗੱਲਾਂ ਹੋ ਗਈਆਂ, ਤਾਂ ਉਹ ਬਹੁਤ ਸਾਰੇ ਸਵਾਲ ਖੜੇ ਕਰ ਜਾਂਦੀਆਂ ਨੇ ਸਾਡੇ ਸਿਸਟਮ ਦੇ ਉੱਤੇ, ਜਿੱਥੇ ਫਿਰ ਅਸੀਂ ਕਹਿ ਦਿੰਦੇ ਹਾਂ ਕਿ ਸਰਕਾਰ ਨੇ ਕੀ ਕੀਤਾ ਜੀ, ਪੁਲਿਸ ਕੀ ਕਰ ਰਹੀ ਹੈ ਜੀ ਉੱਥੇ, ਤਾਂ ਉਹ ਵੀ ਵੇਂਹਦੇ ਨੇ ਕਿ ਯਾਰ ਆਹ ਕੀ ਹੋ ਗਿਆ।
ਬਿਲਕੁਲ ਜੀ, ਦੇਖੋ ਸੁਖਵਿੰਦਰ ਜੀ, ਦੋ ਤਿੰਨ ਚੀਜ਼ਾਂ ਨੇ। ਪਹਿਲੀ ਚੀਜ਼, ਸਾਡਾ ਆਪਣਾ ਹੀ ਜੋ ਕਾਨੂੰਨ ਦਾ ਸਿਸਟਮ ਹੈ, ਉੱਥੇ ਮੰਨਿਆ ਜਾਂਦਾ ਹੈ ਕਿ 20-20 ਸਾਲ ਤੱਕ ਕੇਸ ਲਟਕਦੇ ਨੇ, ਲੋਕ ਮਰ ਜਾਂਦੇ ਨੇ, ਅਗਲਾ ਫਿਰ ਪੁਸ਼ਤ ਸ਼ੁਰੂ ਹੋ ਜਾਂਦੀ ਹੈ ਪਰ ਕੇਸ ਮੁੱਕਦੇ ਨਹੀਂ। ਸੋ ਇਹ ਜਿਹੜਾ ਕਾਨੂੰਨ ਦੇ ਵਿੱਚ ਦੇਰੀ, ਇਹ ਇੱਕ ਤਾਂ ਇਹ ਪੱਖ ਬਿਲਕੁਲ ਸਾਹਮਣੇ ਸਭ ਨੂੰ ਪਤਾ ਹੈ ਵੀ ਇਹ ਹੋ ਰਿਹਾ। ਦੂਜੇ ਪਾਸੇ ਜਿਹੜਾ ਕੋਈ ਆਪਣੇ ਅੰਦਰਲੀ ਯਾਨੀ ਆਵਾਜ਼ ਸੁਣ ਕੇ ਵੀ ਮੈਂ ਮਨੁੱਖੀ ਹੱਕਾਂ ਲਈ ਜਾਂ ਮੈਂ ਕਿਸੇ ਲਈ ਅੱਗੇ ਆਵਾਂਗੀ, ਉਹ ਭਾਵੇਂ ਵਕੀਲ ਹੋਵੇ, ਭਾਵੇਂ ਸੁਖਵਿੰਦਰ ਜੀ ਮੀਡੀਆ ਦਾ ਕੋਈ ਸੈਂਸਿਟਿਵ ਬੰਦਾ ਜਿਹੜਾ ਵਾਕਈ ਇਹੋ ਜਿਹੀ ਗੱਲ ਵੱਲ ਤੁਰਨਾ ਚਾਹੁੰਦਾ ਹੋਏ ਕਿ ਮੈਂ ਇਸ ਵਾਸਤੇ ਆਵਾਜ਼ ਚੁੱਕਣਾ ਚਾਹੁੰਦਾ, ਉਹ ਹੋਵੇ, ਜਾਂ ਕੋਈ ਹਿਊਮਨ ਰਾਈਟਸ ਨਾਲ ਜੁੜਿਆ ਹੋਏ, ਯਾਨੀ ਉਹ ਸਾਰਿਆਂ ਦੇ ਮੂੰਹ ਤੇ ਇੱਕ ਕਰਾਰੀ ਚਪੇੜ ਵੱਜਦੀ ਜਾਂਦੀ ਹੈ ਜਦੋਂ ਇਸ ਤਰੀਕੇ ਦੇ ਕੇਸ ਵਿੱਚ ਕੋਈ ਆਪਸੀ ਸਾਂਝ ਹੋ ਜਾਏ। ਦੂਜੇ ਪਾਸੇ ਜੇ ਵੱਡੀ ਪੱਧਰ ਤੇ ਦੇਖੋ, ਮੈਂ ਜਦੋਂ UN ਚ ਗਈ ਸਾਂ ਤਾਂ ਉੱਥੇ ਚਾਈਨੀਜ਼ ਔਰਤਾਂ ਸਨ ਮੇਰੇ ਨਾਲ, ਜਿਨ੍ਹਾਂ ਨਾਲ ਕਿਉਂਕਿ ਅਲੱਗ-ਅਲੱਗ ਮੁਲਕਾਂ ਤੋਂ ਉੱਥੇ ਆਏ ਹੋਏ ਸਾਂ ਤੇ ਮੈਂ ਬਾਈ ਚਾਂਸ ਉਦੋਂ ਕੱਲੀ ਸਾਂ ਭਾਰਤ ਤੋਂ ਗਈ ਹੋਈ, ਤੇ ਉਹ ਗੱਲਾਂ ਗੱਲਾਂ ਵਿੱਚ ਜਦੋਂ ਚਾਹ ਦਾ ਵਕਤ ਸੀ ਤਾਂ ਪੁੱਛਿਆ ਕਿ ਭਾਈ ਤੁਹਾਡੇ ਕਿਉਂ ਘੱਟ ਜੇ ਕ੍ਰਾਈਮ, ਕਿਉਂਕਿ ਉਹਨਾਂ ਨੇ ਉੱਥੇ ਆਪਣੇ ਅੰਕੜੇ ਪੇਸ਼ ਕੀਤੇ ਸੀ ਵੀ ਸਾਡੇ ਏਡਾ ਵੱਧ, ਤੁਹਾਡੇ ਕਿਉਂ ਇੰਨਾ ਘੱਟ ਏ, ਜਦ ਕਿ ਤੁਹਾਡੀਆਂ ਵੀ ਔਰਤਾਂ ਤੇ ਜ਼ੁਲਮ ਤਾਂ ਅੱਤ ਦੇ ਹੁੰਦੇ ਨੇ।
ਤਾਂ ਉਹਨੇ ਬੜੀ ਕਮਾਲ ਦੀ ਗੱਲ ਦੱਸੀ। ਉਹਨੇ ਕਿਹਾ ਵੀ ਜਿਵੇਂ ਤੁਹਾਡੇ ਪਿੰਡਾਂ 'ਚ ਕਦੇ ਸੱਥਾਂ ਹੋਈਆਂ ਕਰਦੇ ਸੀ, ਸਾਡੇ ਅੱਜ ਵੀ ਉਹ ਸਿਸਟਮ ਪੂਰਾ ਬਰਕਰਾਰ ਹੈ। ਅਸੀਂ ਬਹੁਤਾ ਬਾਹਰ ਨਹੀਂ ਨਿਕਲਦੇ, ਸਾਡੇ ਝਗੜੇ ਉਸੇ ਸੱਥ ਦੇ ਵਿੱਚ ਨਿਬੇੜ ਦਿੱਤੇ ਜਾਂਦੇ ਨੇ ਤਾਂ ਕਿ ਸਾਲਾਂ ਸਾਲ ਨਾ ਲਟਕਦੇ ਰਹਿਣ। ਸਜ਼ਾ ਉੱਥੇ ਹੀ ਸੁਣਾ ਦਿੱਤੀ ਜਾਂਦੀ ਹੈ, ਉੱਥੇ ਹੀ ਫੈਸਲੇ ਹੁੰਦੇ ਨੇ। ਸਾਡਾ ਉਹ ਸਿਸਟਮ ਬੜਾ ਮਜ਼ਬੂਤ ਹੈ, ਜਿਸ ਕਾਰਨ ਸਾਡੀ ਬਾਹਰ ਨਾ ਤਾਂ ਗੰਦਗੀ ਖਿਲਰਦੀ ਹੈ, ਨਾ ਸਾਲਾਂ ਸਾਲ ਕੇਸ ਲਟਕਦੇ ਨੇ, ਅਸੀਂ ਨਿਬੇੜ ਦਿੰਦੇ ਹਾਂ। ਸੋ ਉਸ ਪੱਖੋਂ ਕੇਸ ਦਾ ਨਿਬੇੜਿਆ ਜਾਣਾ ਬਹੁਤ ਅੱਛੀ ਗੱਲ ਹੈ। ਪਰ ਗੱਲ ਇਹ ਹੈ, ਤੁਸੀਂ ਕਿਸ ਕਿਸਮ ਦਾ ਕੇਸ, ਯਾਨੀ ਜਿਸ 'ਚ ਦੋਨਾਂ ਨੇ ਬਰਾਬਰ ਦਾ ਰੋਲ ਸੀ ਕਿ ਹਾਂਜੀ ਅਸੀਂ ਦੋਨਾਂ ਦੀ ਸਹਿਮਤੀ ਨਾਲ ਉਹਨਾਂ ਨੇ ਸੰਬੰਧ ਬਣਾਏ, ਤਾਂ ਇਹਦੇ ਵਿੱਚ ਸੁਖਵਿੰਦਰ ਜੀ ਤੁਸੀਂ, ਮੈਂ ਜਾਂ ਹੋਰ 70 ਕਹਿ ਲਓ ਜਿਹੜੀਆਂ ਚੈਨਲਸ ਨੇ, ਸਾਰਿਆਂ ਨੇ ਗੱਲਾਂ ਇਹਦੇ 'ਚ ਲੱਭਣੀਆਂ ਚਾਹੀਆਂ, ਕਿਹਦੇ ਹੱਕ 'ਚ ਖੜੇ ਹੋਣਾ ਚਾਹ ਰਹੇ ਸਨ ਕਿ ਕਸੂਰਵਾਰ ਔਰਤ ਜੇ ਕਿਉਂ ਨਹੀਂ ਸੀ ਜਦੋਂ ਕਿ ਉਹ ਆਪ ਮੰਨੀ ਸੀ ਅਜਿਹਾ ਕਰਨ ਲਈ, ਤੇ ਜੇ ਕਸੂਰ ਇਹ ਹੋਣ ਵੀ ਉਹਦੇ ਵੀ ਸੰਬੰਧ ਸੀ ਵੱਖਰੇ ਤੇ ਮੁੰਡੇ ਦੇ ਵੀ ਵੱਖਰੇ ਸੰਬੰਧ ਸੀ, ਦੋਨਾਂ ਨੇ ਆਪੋ ਵਿੱਚ ਵੀ ਰੱਖੇ ਵੱਖ-ਵੱਖ ਵੀ ਰੱਖੇ, ਤਾਂ ਫਿਰ ਕਿਹਦੇ ਹੱਕ ਵਿੱਚ ਕਿਸਨੇ ਤੇ ਕਿਉਂ ਉੱਠਣਾ ਸੀ, ਕਿਉਂ ਇਸ ਚਿੱਕੜ ਵਿੱਚ ਪੈਰ ਲਪੇੜਨੇ ਸਨ? ਹੋਰ ਬਹੁਤ ਸਾਰੇ ਮੁੱਦੇ ਨੇ ਜਿਹੜੇ ਸਾਡੇ ਪੰਜਾਬ ਦੇ ਅਸੀਂ ਸਾਰੇ ਗਾਇਬ ਕਰ ਦਿੱਤੇ ਸਿਰਫ ਇਸ ਚੱਕਰ ਵਿੱਚ ਕਿ ਭਾਈ ਦੋਨਾਂ ਨੇ ਆਪਸੀ ਸੰਬੰਧ ਬਣਾਏ ਤੇ ਦੋਨਾਂ ਦੇ ਵੱਖੋ ਵੱਖਰੇ ਵੀ ਸੀ, ਤਾਂ ਕਿਹਦੇ ਹੱਕ 'ਚ ਕਿਸ ਨੇ ਕਿਉਂ ਉੱਠਣਾ? ਪਰ ਗੱਲ ਉੱਠਦੀ ਹੈ ਕਿਉਂ 12-12 ਲੱਖ ਲੋਕ ਇਸੇ ਉੱਤੇ ਆਪਣਾ ਜ਼ਾਇਆ ਸਮਾਂ ਕਰਦੇ ਰਹੇ। ਸਪਸ਼ਟ ਹੋ ਜਾਂਦਾ ਹੈ ਕਿ ਭਾਈ ਸਾਰੇ ਹੀ ਜਣੇ ਦੂਜੇ ਦੀ ਜ਼ਿੰਦਗੀ 'ਚ ਝਾਤ ਮਾਰਨ ਨੂੰ ਕਾਹਲੇ ਨੇ, ਉਹਨਾਂ ਦੀ ਆਪਣੀ ਸੋਚ ਸੀਮਤ ਹੋ ਗਈ ਕਿ ਮੈਂ ਕਿਸੇ ਉਸਾਰੂ ਗੱਲ ਵੱਲ ਵੀ ਜ਼ਿਕਰ ਕਰਾਂ। ਇਹੀ ਜੇ ਫਿਰ ਨਤੀਜਾ ਇਹੋ ਹੁੰਦਾ ਜੇ ਕਿ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਵਿੱਚ ਉਲਝ ਕੇ ਰਹਿ ਜਾਂਦੇ ਹਾਂ, ਪਰ ਅਸਲ ਮੁੱਦੇ ਕਿਤੇ ਗਾਇਬ ਹੋ ਜਾਂਦੇ ਨੇ। ਤੇ ਫਿਰ ਸਰਕਾਰਾਂ ਨੂੰ ਤਾਂ ਚਾਹੀਦਾ ਹੀ ਇਹੋ ਹੈ ਤੇ ਭਾਈ ਤੁਸੀਂ ਇੱਥੇ ਗਾਇਬ ਹੋ ਜਾਓ, ਤੁਸੀਂ ਇਹ ਨਾ ਸੋਚਿਓ ਕਿ ਹਸਪਤਾਲ ਵਰਲਡ ਲੈਵਲ ਦੇ ਹੋਏ ਕਿ ਨਹੀਂ, ਸਾਡੇ ਚੋਂ ਕੋਈ ਵੀ ਨਹੀਂ ਉੱਥੇ ਜਾਏਗਾ। ਸਾਰੇ ਜਿਹੜੇ ਬਿਲਕੁਲ ਹੀ ਯਾਨੀ ਹੇਠਾਂ ਡਿੱਗ ਚੁੱਕੇ, ਜਿਨ੍ਹਾਂ ਕੋਲ ਇੰਨਾ ਧੇਲਾ ਹੈ ਹੀ ਨਹੀਂ, ਉਹੀ ਜਾਓ, ਬਾਕੀ ਸਾਰੇ ਦੇ ਸਾਰੇ ਵਧੀਆ ਹਸਪੀਟਲ ਪ੍ਰਾਈਵੇਟ ਵਿੱਚ ਜਾਓ। ਤਾਂ ਫਿਰ ਕਿਹੜੀ ਚੀਜ਼ ਦੀ ਆਪਾਂ ਦਗਮੱਜੇ ਮਾਰਦੇ ਫਿਰਦੇ ਹਾਂ, ਅਸੀਂ ਇੰਪਰੂਵਮੈਂਟ ਕਰਤੀ? ਕਿੰਨੇ ਕੁ ਇਹਨਾਂ ਸਾਰਿਆਂ ਵਿੱਚੋਂ ਆਪਾਂ ਨੂੰ ਫਿਕਰ ਇਹ ਹੋਇਆ ਹੋਏਗਾ ਕਿ ਭਾਈ ਕਿਸੇ ਵੀ ਪੋਲੀਟੀਸ਼ਨ ਦਾ ਬੱਚਾ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹ ਰਿਹਾ, ਕਿਉਂ ਪ੍ਰਾਈਵੇਟਾਂ 'ਚ ਜਾ ਰਹੇ ਨੇ, ਕਿਉਂ ਸਾਨੂੰ ਹੀ ਕਹਿ ਰਹੇ ਨੇ ਤੁਸੀਂ ਸਕੂਲਾਂ 'ਚ ਵਾੜੋ? ਇਹ ਤਾਂ ਕੋਈ ਮੁੱਦਾ ਹੈ ਹੀ ਨਹੀਂ। ਸਾਡਾ ਤਾਂ ਮੁੱਦਾ ਵੀ ਫਲਾਣੇ ਨੇ ਸਰੀਰਕ ਸੰਬੰਧ ਬਣਾਏ, ਅਸੀਂ ਉਹਦੀ ਜ਼ਿੰਦਗੀ 'ਚ ਝਾਤ ਮਾਰ ਲਈਏ, ਕੀ ਕੀਤਾ ਸੀ, ਉਹਦੀ ਵੀਡੀਓ ਦੇਖ ਲਈਏ, ਕੀ ਉਹਦੇ 'ਚ ਦਿਸ ਰਿਹਾ। ਸੋ ਇਹ ਸਾਡੀ ਹੀ ਸੋਚ ਹੈ, ਕਿਉਂਕਿ ਸਾਡੇ ਅੰਦਰ ਗਿਆਨ ਦਾ ਚਾਨਣ ਹੋਇਆ ਹੀ ਨਹੀਂ, ਅਸੀਂ ਉਸ ਪੱਧਰ ਤੱਕ ਸੋਚਣ ਯੋਗ ਬਣੇ ਹੀ ਨਹੀਂ। ਸਾਡੀ ਸੋਚ ਸੀਮਤ ਕਰ ਦਿੱਤੀ ਗਈ ਹੈ ਕਿ ਬਸ ਇਹਨਾਂ 'ਚ ਉਲਝਾ ਦਿਓ, ਅਸਲ ਮੁੱਦਿਆਂ ਤੋਂ ਪਰੇ ਹੋ ਜਾਣ।
ਬਿਲਕੁਲ ਸਹੀ ਗੱਲ ਹੈ। ਇਹ ਤਾਂ ਹੁਣ ਪੰਜਾਬ ਦੇ ਲੋਕਾਂ ਨੇ ਸੋਚਣਾ ਹੈ ਕਿ ਪੰਜਾਬ ਦਾ ਅਸਲ ਮੁੱਦਾ ਕੀ ਹੈ। ਅਸੀਂ ਮੈਂ ਤੇ ਡਾਕਟਰ ਸਾਹਿਬ ਹੋਰਾਂ ਨੇ ਜਾਂ ਹੋਰ ਵੀ ਜਿੰਨੇ ਸੂਝਵਾਨ ਲੋਕ ਨੇ, ਉਹਨਾਂ ਨੇ ਬਹੁਤ ਨੇੜਿਓਂ ਆ ਜਿਹੜਾ ਬੀਬੀ ਕੀ ਨਾਮ ਇਹਨਾਂ ਦਾ, ਟਰੈਕਟਰ ਵਾਲੀ ਕਹਿ ਕੇ ਜਿਹੜਾ ਨਾਮ ਫੇਮਸ ਹੋਇਆ ਉਹਦੇ, ਉਹਨੂੰ ਹਾਂ Uppal Farm ਕਰਕੇ, ਉਹ ਬਾਅਦ ਦੇ ਵਿੱਚ ਸਾਨੂੰ ਵੀ ਪਤਾ ਲੱਗਿਆ, ਅਸੀਂ ਵੀ ਬਹੁਤ ਨੇੜਿਓਂ ਤੱਕਿਆ, ਸਮਝਿਆ, ਸੋਚਿਆ ਕਿ ਅਸਲ ਵਿੱਚ ਜਿਵੇਂ ਡਾਕਟਰ ਸਾਹਿਬ ਨੇ ਸ਼ੁਰੂ ਦੇ ਵਿੱਚ ਕਿਹਾ ਕਿ ਸਿਸੋਦੀਆ ਸਾਹਿਬ ਨੇ ਜੋ ਪੰਜਾਬ ਬਾਰੇ ਬੋਲਿਆ, ਮੁੱਦਾ ਉਹ ਸੀ ਸਾਮ ਦਾਮ ਦੰਡ ਭੇਦ ਦਾ ਮੁੱਦਾ, ਪੰਜਾਬ ਦੀਆਂ ਜ਼ਮੀਨਾਂ ਨੂੰ ਲੈ ਕੇ ਮੁੱਦਾ, ਇੱਕ ਨਵੀਂ ਹੋਰ ਪਾਲਿਸੀ ਲੈ ਆਏ ਨੇ ਜਿਹੜੇ kejriwal ਸਾਹਿਬ ਜਾਂ ਕਹਿ ਲਓ ਕਿ ਪੰਜਾਬ ਦੀ aam aadmi party ਸਰਕਾਰ, ਮੁੱਦਾ ਉਹ ਹੈ।
ਹਾਂਜੀ।
ਮੁੱਦਾ ਬਿਹਾਰ ਦੇ ਵਿੱਚ ਜੋ ਵੋਟਾਂ ਨੂੰ ਲੈ ਕੇ ਰੌਲਾ ਰੱਪਾ ਪਿਆ ਹੋਇਆ, ਮੋਦੀ ਸਾਹਿਬ ਤੇ ਸਵਾਲ ਉੱਠ ਰਹੇ ਨੇ, ਮੁੱਦਾ ਉਹ ਹੈ। ਜੇ ਤੁਸੀਂ ਸੋਚਣਾ ਸਮਝਣਾ ਚਾਹੋ ਕਿ ਅਸੀਂ ਕਿੰਨਾ ਮੁੱਦਿਆਂ ਉੱਤੇ ਫੋਕਸ ਕਰਨਾ ਚਾਹੁੰਦੇ ਹਾਂ ਜਾਂ ਕਿਹੜੇ ਪੰਜਾਬ ਦੇ ਮੁੱਦੇ ਨੇ, ਤਾਂ ਮੀਡੀਆ ਤੁਹਾਨੂੰ ਉਹ ਵੀ ਪਰੋਸੇਗਾ। ਇਹਦੇ ਜ਼ਰੀਏ ਸਿਰਫ ਇੱਕ ਕੋਸ਼ਿਸ਼ ਕੀਤੀ ਗਈ ਹੈ ਕਿ ਤੁਹਾਡੇ ਤੱਕ ਉਹ ਗੱਲ ਪਹੁੰਚੇ ਕਿ ਜੋ ਤੁਹਾਡੇ ਬੱਚੇ ਸਮਾਜ ਦੇ ਵਿੱਚ, ਪਰਿਵਾਰ ਦੇ ਵਿੱਚ ਗ੍ਰਹਿਣ ਕਰ ਰਹੇ ਨੇ, ਤੁਹਾਡੇ ਪਰਿਵਾਰਾਂ ਵਿੱਚ ਕੀ ਜਾ ਰਿਹਾ, ਉਹਦੇ ਵੱਲ ਤੁਹਾਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ। ਉਮੀਦ ਕਰਦੇ ਹਾਂ ਕਿ ਤੁਸੀਂ ਅਗਲੇ ਸਮੇਂ ਦੇ ਵਿੱਚ ਜੋ ਯੂਨੀਫਾਈਡ ਬਿਲਡਿੰਗ ਰੂਲਸ 2025 ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਨਵੀਂ ਪਾਲਿਸੀ ਕਹਿ ਲਓ ਜਾਂ ਇੱਕ ਨਵਾਂ ਹਮਲਾ ਕਹਿ ਲਓ, ਉਹਨੂੰ ਲੈ ਕੇ ਚਰਚਾ ਚੱਲ ਰਹੀ ਹੈ, ਅਸੀਂ ਉਹਦੇ ਤੇ ਪ੍ਰੋਗਰਾਮ ਲੈ ਕੇ ਆਵਾਂਗੇ, ਤੁਸੀਂ ਉਹ ਵੀ ਸੁਣੋਗੇ। ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣਾ ਸਮਾਂ ਦਿੱਤਾ।
ਜੀ, ਬਹੁਤ ਮਿਹਰਬਾਨੀ। ਪਰ ਮੈਂ ਸੁਖਵਿੰਦਰ ਜੀ ਜਾਂਦੇ ਜਾਂਦੇ ਜ਼ਰੂਰ ਸਾਰੇ ਸਰੋਤਿਆਂ ਨਾਲ ਸਾਂਝੀ ਕਰਦੇ ਹਾਂ ਗੱਲ ਕਿ ਆਪਾਂ ਦੋਨਾਂ ਨੇ ਇਸੇ ਕਾਰਨ ਇਸ ਤੇ ਮੁੱਦੇ ਤੇ ਪਹਿਲਾਂ ਬਿਲਕੁਲ ਹੀ ਗੱਲ ਕੀਤੀ ਨਹੀਂ ਸੀ ਕਿ ਚਰਚਾ ਦਾ ਵਿਸ਼ਾ ਹੀ ਨਹੀਂ ਅਸੀਂ ਸਮਝਿਆ ਵੀ ਇਸ ਬਾਬਤ ਗੱਲ ਕਰਨੀ ਹੈ। ਪਰ ਜਦੋਂ ਬਹੁਤ ਮਾਯੂਸੀ ਹੋਈ ਵੀ ਇਸ ਢੰਗ ਨਾਲ ਤੁਸੀਂ ਇਸ ਪੱਧਰ ਦੇ ਜਿਹਨੂੰ ਉਛਾਲਿਆ ਹੋਇਆ ਸੀ, ਤੁਸੀਂ ਅਗਲੇ ਹੀ ਪਲ ਬਹਿ ਕੇ ਕਹੋਗੇ ਸਾਡਾ ਨਿਬੜ ਗਿਆ, ਪਰ ਨਿਬੜਿਆ ਕੀ ਸੀ ਇਹਦੇ ਚ, ਸਮਾਜ ਨੂੰ ਕੀ ਸੇਧ ਮਿਲੀ?
ਬਿਲਕੁਲ।
ਨਿਬੜਨੇ ਚਾਹੀਦੇ ਨੇ ਕੇਸ, ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ, ਪਰ ਗੱਲ ਇਹ ਹੈ ਕਿ ਅਸ਼ਲੀਲਤਾ ਦੀਆਂ ਹੱਦ ਬੰਨਾਂ ਤੋੜਨ ਤੋਂ ਬਾਅਦ ਕੀ ਸੰਭਲਿਆ? ਚਿੱਕੜ ਤਾਂ ਸਾਰਾ ਗਿਆ ਸਮਾਜ ਦੇ ਵਿੱਚ, ਅਸ਼ਲੀਲਤਾ ਤਾਂ ਫੈਲੀ, ਪਰ ਇਹ ਮੁੱਦੇ ਜਿਸ ਵੀ ਢੰਗ ਨਾਲ ਅੰਦਰ ਬੈਠ ਕੇ ਜੋ ਵੀ ਮਰਜ਼ੀ ਹੋਏ ਹੋਣ, ਪਰ ਇਹਦਾ ਨੁਕਸਾਨ ਇਹ ਹੋਣਾ ਜੇ ਕਿ ਅਸਲ ਦੋਸ਼ੀ ਅੱਜ ਤੋਂ ਬਾਅਦ ਹਮੇਸ਼ਾ ਹੀ ਬਚ ਜਾਇਆ ਕਰਨਗੇ। ਸੋ ਇਹੀ ਕਾਰਨ ਸੀ ਅੱਜ ਅਸੀਂ ਭਾਵੇਂ ਲੇਟ ਚੁੱਕਿਆ ਮੁੱਦਾ, ਪਰ ਚੁੱਕਣ ਦੀ ਲੋੜ ਸਮਝੀ। ਬਹੁਤ ਧੰਨਵਾਦ, ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ।